Doordarshan Jalandhar ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਅੱਜ ਦੀ ਚਰਚਾ ਦੇ ਵਿੱਚ। ਮੈਂ ਹਾਂ ਕਮਲਪ੍ਰੀਤ ਸਿੰਘ ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਹੈ, ਉਹ ਵਿਸ਼ਾ ਬਹੁਤ ਹੀ ਖਾਸ ਹੈ। ਦਰਸ਼ਕੋ, ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਤੁਹਾਡੇ ਲਈ ਅਸੀਂ ਉਹੋ ਜਿਹੇ ਵਿਸ਼ੇ ਚੁਣ ਕੇ ਲਿਆਈਏ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਅੱਜ ਦੁਨੀਆ, ਵਿਸ਼ਵ, ਦੇਸ਼ ਤਰੱਕੀ ਦੀ ਰਾਹ ਵੱਲ ਅੱਗੇ ਵਧ ਰਹੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਅਸਮੰਜਸ ਹੈ, ਸਬਰ ਸੰਤੋਖ ਦੀ ਕਮੀ ਹੈ, ਸਹਿਣਸ਼ੀਲਤਾ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਘਟ ਗਈ ਹੈ। ਅੱਗੇ ਕਿਹਾ ਜਾਂਦਾ ਸੀਗਾ ਕਿ ਸਹਿਜ ਪੱਕੇ ਸੋ ਮੀਠਾ ਹੋਏ, ਔਰ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਸਹਿਜ ਸੁਭਾਅ ਹੈ, ਜੋ ਕਿ ਪੰਜਾਬ ਵਿੱਚ ਖਾਸ ਤੌਰ ਤੇ ਸਾਡੇ ਗੁਰੂਆਂ ਦੀ ਦੇਣ ਹੈ, ਉਹਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਹਮੇਸ਼ਾ ਨੀਵੇਂ ਹੋ ਕੇ ਰਹੋ, ਨੀਵੇਂ ਜਿਹੜੇ ਬੂਟੇ ਆ ਉਹਨਾਂ ਨੂੰ ਹੀ ਫਲ ਲੱਗਦੇ ਨੇ। ਇਸ ਤੋਂ ਦੁਨੀਆ ਉਲਟ ਵੱਲ ਨੂੰ ਚੱਲ ਰਹੀ ਹੈ। ਸ਼ਾਇਦ ਇਸੇ ਕਰਕੇ ਦੁਨੀਆ ਦੇ ਵਿੱਚ ਕਲ੍ਹਾ ਕਲੇਸ਼ ਵੱਧਦਾ ਜਾ ਰਿਹਾ ਹੈ ਔਰ ਦੁਨੀਆ ਦੇ ਵਿੱਚ ਵੱਧ ਰਿਹਾ ਹੈ ਸਭ ਤੋਂ ਜ਼ਿਆਦਾ ਗੁੱਸਾ। ਹਰ ਦੇਸ਼ ਦੂਜੇ ਦੇਸ਼ ਨੂੰ ਗੁੱਸੇ ਨਾਲ, ਨਫ਼ਰਤ ਨਾਲ ਦੇਖ ਰਿਹਾ ਹੈ ਤੇ ਇਸ ਵੇਲੇ ਬੰਬਾਂ ਦੀ ਬਰਸਾਤ ਕਰ ਰਿਹਾ ਹੈ। ਕਿਉਂ ਹੋ ਰਿਹਾ ਇਸ ਤਰ੍ਹਾਂ ਇਨਸਾਨ ਦੇ ਨਾਲ? ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਕਿ ਦੁਨੀਆ ਦੇ ਵਿੱਚ ਵੱਧ ਰਿਹਾ ਗੁੱਸਾ ਤੇ ਘਟ ਰਹੀ ਹੈ ਸਹਿਣਸ਼ੀਲਤਾ। ਔਰ ਇਸ ਵਿਸ਼ੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਅਸੀਂ ਆਪਣੇ ਸਟੂਡੀਓ ਦੇ ਵਿੱਚ ਬਹੁਤ ਹੀ ਕੂਲ ਮਹਿਮਾਨ ਬੁਲਾਏ ਨੇ, ਜਿਹੜੇ ਕਿ ਸਾਨੂੰ ਇਹਨਾਂ ਵਿਸ਼ਿਆਂ ਦੇ ਉੱਤੇ, ਇਸ ਵਿਸ਼ੇ ਦੇ ਉੱਤੇ ਕੁਝ ਕਾਰਨ ਔਰ ਉਹਦੇ ਰੈਮੇਡੀਜ਼ ਜਿਹੜੇ ਆ ਉਹ ਸਾਨੂੰ ਦੱਸਣਗੇ। ਸੋ ਬਿਲਕੁਲ ਮੇਰੇ ਨਾਲ ਬੈਠੇ ਨੇ ਡਾਕਟਰ ਆਸ਼ਮੀਨ ਕੌਰ ਜੀ, ਜਿਹੜੇ ਕਿ ਮੁਖੀ ਨੇ ਮਨੋਵਿਗਿਆਨ ਵਿਭਾਗ ਦੇ। ਅਸੀਂ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਔਰ ਉਹਨਾਂ ਦੇ ਨਾਲ ਬੈਠੇ ਨੇ ਸ਼੍ਰੀ ਪਵਨ ਕੁਮਾਰ ਕਪਿਲ ਜੀ, ਜਿਹੜੇ ਕਿ ਇੱਕ ਰਿਟਾਇਰਡ ਪ੍ਰਿੰਸੀਪਲ ਨੇ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਅਮਰਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ। ਜਿਵੇਂ ਕਿ ਅਸੀਂ ਗੱਲ ਕੀਤੀ ਕਿ ਦੁਨੀਆ ਦੇ ਵਿੱਚ ਗੁੱਸਾ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਆਖਿਰਕਾਰ ਇਹੋ ਜਿਹੇ ਕਿਹੜੇ ਕਾਰਨ ਨੇ ਕਿ ਜਿਹੜਾ ਛੋਟਾ ਜਿਹਾ ਬੱਚਾ ਵੀ ਹੈ ਅੱਜ, ਉਹ ਵੀ ਆਪਣੇ ਮਾਂ-ਬਾਪ ਦੀ ਗੱਲ ਵੀ ਨਹੀਂ ਸੁਣਦਾ, ਉਹਨੂੰ ਵੀ ਬੜੀ ਜਲਦੀ ਗੁੱਸਾ ਆ ਜਾਂਦਾ ਹੈ, ਜਦ ਕਿ ਅਸੀਂ ਉਸ ਦੇਸ਼ ਦੇ ਰਹਿਣ ਵਾਲੇ ਹਾਂ ਜਿੱਥੇ ਸਾਨੂੰ ਇਹ ਪੜ੍ਹਾਇਆ ਜਾਂਦਾ ਹੈ ਕਿ ਜਦੋਂ ਭਗਵਾਨ ਰਾਮ ਦੇ ਪਿਤਾ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਜਿਹੜਾ ਰਾਜਪਾਟ ਛੱਡਣਾ ਪਏਗਾ, ਤਾਂ ਉਹ ਪਿਤਾ ਦੀ ਗੱਲ ਮੰਨ ਕੇ ਉਹ ਰਾਜਪਾਟ ਤੱਕ ਛੱਡ ਕੇ ਬਨਵਾਸ ਦੇ ਲਈ ਚਲੇ ਗਏ ਸਨ। ਡਾਕਟਰ ਆਸ਼ਮੀਨ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਹੀ ਸਵਾਲ ਹੈ ਕਿ ਆਖਿਰਕਾਰ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਅਸਮੰਜਸ ਕਿਉਂ ਫੈਲ ਰਿਹਾ ਹੈ?
ਦੇਖੋ ਜੀ, ਬਿਲਕੁਲ ਬਹੁਤ ਹੀ ਵਧੀਆ ਮੈਂ ਕਹਾਂਗੀ ਅੱਜ ਦਾ ਸਾਡਾ ਟੌਪਿਕ ਹੈਗਾ ਕਿ ਵੀ ਗੁੱਸਾ ਬਹੁਤ ਵੱਧ ਰਿਹਾ ਔਰ ਅਸੀਂ ਦੇਖ ਰਹੇ ਹਾਂ ਆਸ-ਪਾਸ, ਜਿਵੇਂ ਤੁਸੀਂ ਆਪ ਹੀ ਕਿਹਾ ਕਿ ਛੋਟੇ ਬੱਚੇ ਤੱਕ ਅੱਜਕੱਲ੍ਹ ਉਹਨਾਂ ਦਾ ਵੀ ਜਿਹੜਾ ਗੁੱਸਾ ਹੈ ਉਹ ਕੰਟਰੋਲ ਨਹੀਂ ਹੋ ਰਿਹਾ।
ਜੀ। ਜੀ।
ਔਰ ਗੁੱਸੇ ਦੇ ਵਧਣ ਦੇ ਬਹੁਤ ਸਾਰੇ ਕਾਰਨ ਹੈ।
ਜੀ।
ਮਤਲਬ ਉਹਦੇ 'ਚ ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਾਂਗੀ ਕਿ ਸਾਡੀ ਜਿਹੜੀ ਜ਼ਿੰਦਗੀ ਦਾ ਪੇਸ ਹੈ ਉਹ ਬੜਾ ਤੇਜ਼ ਹੋ ਗਿਆ।
ਜੀ।
ਮਤਲਬ ਬੜੀ ਫਾਸਟ, ਸਾਰਾ ਕੁਝ ਬੜੀ ਤੇਜ਼ੀ ਨਾਲ ਚੱਲ ਰਿਹਾ। ਮਤਲਬ ਇਨਸਟੈਂਟ ਗ੍ਰੈਟੀਫਿਕੇਸ਼ਨ ਦਾ ਦੌਰ ਆ ਗਿਆ ਕਿ ਸਾਨੂੰ ਫਟਾਫਟ ਸਭ ਕੁਝ ਚਾਹੀਦਾ ਹੈ। ਮਤਲਬ ਪੇਸ਼ੈਂਸ ਘਟੀ ਜਾ ਰਹੀ ਹੈ ਔਰ ਫਟਾਫਟ ਜਿਵੇਂ ਕਲਿੱਕ ਆਫ ਅ ਬਟਨ ਤੇ ਤੁਹਾਨੂੰ ਸਭ ਕੁਝ ਮਿਲ ਰਿਹਾ।
ਬਿਲਕੁਲ। ਹੂੰ ਹੂੰ
ਮਤਲਬ ਉਹ ਇੰਨਾ ਐਕਸਪੋਜ਼ਰ ਹੋ ਰਿਹਾ ਅੱਜ ਕੱਲ੍ਹ ਛੋਟੇ ਬੱਚਿਆਂ ਦਾ ਵੀ। ਔਰ ਅਸੀਂ ਜਿਹੜੀ ਸਾਡੀ ਪਰਵਰਿਸ਼ ਹੈ ਨਾ, ਉਹਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਜਿੱਦਾਂ ਇੱਕ ਪਹਿਲਾਂ ਸਹਿਣਸ਼ੀਲਤਾ ਸਿਖਾਉਂਦੇ ਸੀ ਔਰ ਇੱਕ ਹੁੰਦਾ ਸੀ ਜਿਹੜਾ ਅਸੀਂ ਇੱਕ ਸਾਈਕੋਲੋਜੀ ਦੀ ਟਰਮ ਯੂਜ਼ ਕਰਦੇ ਹਾਂ, ਡਿਲੇ ਇਨ ਗ੍ਰੈਟੀਫਿਕੇਸ਼ਨ, ਕਿ ਤੁਹਾਨੂੰ ਆਪਣਾ ਵੀ ਬਚਪਨ ਯਾਦ ਹੋਏਗਾ, ਸਰ ਵੀ ਬੈਠੇ ਆ, ਇਹਨਾਂ ਨੂੰ ਵੀ ਧਿਆਨ ਹੋਏਗਾ।
ਜੀ। ਜੀ। ਹੂੰ ਹੂੰ ਹਾਂਜੀ। ਬਿਲਕੁਲ।
ਅਸੀਂ ਸਾਨੂੰ ਸਾਡੇ ਪੇਰੈਂਟਸ ਨਾ ਵੇਟ ਕਰਵਾਉਂਦੇ ਸੀ, ਸਾਨੂੰ ਅਸੀਂ ਚੀਜ਼ਾਂ ਅਰਨ ਕਰਦੇ ਸੀ, ਸਾਨੂੰ ਕਿਹਾ ਜਾਂਦਾ ਸੀ ਕਿ ਵੀ ਤੁਸੀਂ ਇਹ ਕਰੋਗੇ ਤਾਂ ਤੁਹਾਨੂੰ ਇਹ ਮਿਲੇਗਾ।
ਜੀ। ਬਿਲਕੁਲ ਠੀਕ।
ਅੱਜ ਕੱਲ੍ਹ ਦੀ ਜਿਹੜੀ ਪਰਵਰਿਸ਼ ਹੋ ਰਹੀ ਹੈ ਉਹਦੇ ਵਿੱਚ ਬੱਚਿਆਂ ਨੂੰ ਮੰਗਣ ਤੋਂ ਪਹਿਲਾਂ ਚੀਜ਼ਾਂ ਮਿਲ ਰਹੀਆਂ।
ਹੂੰ
ਐਕਸਪੋਜ਼ਰ ਲੈਵਲ ਵੀ ਇੰਨਾ ਜ਼ਿਆਦਾ ਹੈ ਕਿ ਉਹ ਬੱਚੇ ਜਿਹੜੇ ਹੈ ਉਹਨਾਂ 'ਚ ਉਹ ਪੇਸ਼ੈਂਸ ਰਹੀ ਹੀ ਨਹੀਂ ਹੈ, ਕਿਉਂਕਿ ਉਹ ਇੰਨੀ ਫਾਸਟ ਪੇਸ ਤੇ ਇਨਸਟੈਂਟ ਗ੍ਰੈਟੀਫਿਕੇਸ਼ਨ ਕਿ ਅਸੀਂ ਬਟਨ ਦਬਾਇਆ ਸਾਨੂੰ ਇਹ ਚੀਜ਼ ਮਿਲ ਗਈ, ਉਹ ਜਿਹੜੇ ਹੈ ਨਾ ਉਸ ਚੀਜ਼ ਦਾ ਇਹਦੇ ਉੱਤੇ ਬਹੁਤ ਅਸਰ ਹੋ ਰਿਹਾ।
ਜੀ। ਹੂੰ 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 ਹੂੰ
ਪਲੱਸ ਹੋਰ ਬੜੇ ਕਾਰਨ ਹੈ ਇਹਦੇ, ਜਿਸ ਤਰ੍ਹਾਂ ਸਟ੍ਰੈਸ ਬਹੁਤ ਵੱਧ ਰਿਹਾ, ਠੀਕ ਹੈ, ਉਹ ਫਰਸਟ੍ਰੇਸ਼ਨ ਬਹੁਤ ਜ਼ਿਆਦਾ ਹੈਗੀ ਹੈ।
ਜੀ।
ਬਹੁਤ ਸਾਰੇ ਕਾਰਨ ਹੈ ਜਿਨ੍ਹਾਂ ਤੇ ਅਸੀਂ ਚਰਚਾ ਕਰਾਂਗੇ।
ਬਿਲਕੁਲ ਜੀ, ਤੁਸੀਂ ਠੀਕ ਕਹਿ ਰਹੇ ਹੋ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਅੱਜ ਕੱਲ੍ਹ ਬੱਚਿਆਂ ਦੀ ਡਿਮਾਂਡ ਜਿਹੜੇ ਹੈ ਉਹ ਇੱਕ ਮਿੰਟ ਤੋਂ ਪਹਿਲਾਂ, ਸ਼ਾਇਦ ਡਿਮਾਂਡ ਤੋਂ ਪਹਿਲਾਂ ਹੀ ਉਹਨਾਂ ਨੂੰ ਚੀਜ਼ ਮਿਲ ਜਾਂਦੀ ਹੈ ਤੇ ਬੱਚਿਆਂ ਦੇ ਵਿੱਚ ਬਚਪਨ ਤੋਂ ਹੀ ਉਹ ਸਹਿਣ ਸ਼ਕਤੀ ਜਿਹੜੀ ਹੈ ਉਹਦੀ ਕਮੀ ਰਹਿੰਦੀ ਹੈ। ਪਵਨ ਕੁਮਾਰ ਜੀ, ਤੁਹਾਡੇ ਤੋਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਕਿਉਂਕਿ ਤੁਸੀਂ ਇੱਕ ਰਿਟਾਇਰਡ ਪ੍ਰਿੰਸੀਪਲ ਹੋ, ਬੱਚਿਆਂ ਦੇ ਨਾਲ ਤੁਹਾਡੇ ਜਿਹੜਾ ਕਾਫੀ ਰਾਬਤਾ ਉਹ ਰਿਹਾ ਹੋਏਗਾ, ਤੁਸੀਂ ਉਹਨਾਂ ਨੂੰ ਵੱਧਦੇ ਫੁੱਲਦੇ ਦੇਖਿਆ, ਤੇ ਕੀ ਸਮਝਦੇ ਹੋ ਤੁਸੀਂ ਕਿ ਬੱਚਿਆਂ ਦੇ ਵਿੱਚ, ਪਹਿਲੇ ਬੱਚਿਆਂ ਦੇ ਵਿੱਚ ਤੇ ਅੱਜ ਕੱਲ੍ਹ ਦੇ ਬੱਚਿਆਂ 'ਚ ਇਹ ਫਰਕ ਕਿਸ ਤਰ੍ਹਾਂ ਆ ਗਿਆ?
ਅੱਜ ਕੱਲ੍ਹ ਦੇ ਬੱਚਿਆਂ ਦਾ ਇਸ ਤਰ੍ਹਾਂ ਆ ਕਿ ਬੱਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਲਾਡਲੇ ਆ।
ਜੀ।
ਇੱਕ ਤਾਂ ਫੈਮਿਲੀ ਦਾ ਸਟਰਕਚਰ ਜਿਹੜਾ ਹੈਗਾ ਨਾ, ਉਹ ਬਹੁਤ ਚੇਂਜ ਹੋ ਗਿਆ।
ਹੂੰ ਹੂੰ ਜੀ।
ਪਹਿਲਾਂ ਜੁਆਇੰਟ ਫੈਮਿਲੀ ਸਿਸਟਮ ਸੀ। ਜੁਆਇੰਟ ਫੈਮਿਲੀ ਦੇ ਵਿੱਚ ਕੀ ਸੀਗਾ ਕਿ ਬੱਚੇ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ, ਉਹ ਛੋਟੇ ਤੋਂ ਲੈ ਕੇ ਵੱਡੇ ਤੱਕ ਸਮਝ ਕੇ ਉਹਨੂੰ ਉਹਨੂੰ ਨਿਪਟਾਰਾ ਕਰਦੇ ਸੀ।
ਠੀਕ।
ਦਾਦੀ ਕੋਲ ਜਾਣਾ, ਨਾਨੀ ਕੋਲ ਜਾਣਾ, ਪੇਰੈਂਟਸ ਕੋਲ ਜਾਣਾ, ਠੀਕ ਆ, ਕਜ਼ਨਸ ਹੁੰਦੇ ਸੀਗੇ, ਗੱਲਬਾਤ ਹੁੰਦੀ ਸੀਗੀ, ਠੀਕ ਆ, ਕਾਉਂਸਲਿੰਗ ਦੀ ਜ਼ਰੂਰਤ ਨਹੀਂ ਹੁੰਦੀ ਸੀ।
ਜੀ। ਹੂੰ ਬਿਲਕੁਲ।
ਹਰ ਚੀਜ਼ ਦਾ ਉਹਦਾ ਨਿਪਟਾਰਾ ਘਰ ਹੀ 'ਚ ਹੀ ਹੋ ਜਾਂਦਾ ਸੀ।
ਹੂੰ ਹੂੰ
ਹੁਣ ਸਾਡਾ ਫੈਮਿਲੀ ਸਟਰਕਚਰ ਬਦਲ ਗਿਆ। ਜੁਆਇੰਟ ਫੈਮਿਲੀ ਤੋਂ ਨਿਊਕਲੀਅਰ ਫੈਮਿਲੀ ਆ ਗਈਆਂ। ਨਿਊਕਲੀਅਰ ਫੈਮਿਲੀ ਤੋਂ ਬਾਅਦ ਅੱਜ ਕੱਲ੍ਹ ਪੇਰੈਂਟਸ ਦਾ ਵੀ ਸਿਸਟਮ ਇੱਦਾਂ ਦਾ ਬਣ ਗਿਆ ਕਿ ਬਰੋਕਨ ਫੈਮਿਲੀਜ਼ ਆ।
ਜੀ।
ਬਰੋਕਨ ਫੈਮਿਲੀ ਵਿੱਚ ਜਦੋਂ ਬੱਚਾ ਦੇਖਦਾ ਕਿ ਮੇਰੇ ਫਾਦਰ ਮਦਰ ਲੜਦੇ ਪਏ ਆ, ਠੀਕ ਆ, ਫਾਦਰ ਮਦਰ 'ਤੇ ਗੁੱਸਾ ਕਰ ਰਿਹਾ, ਮਦਰ ਫਾਦਰ 'ਤੇ ਗੁੱਸਾ ਕਰ ਰਹੀ, ਕਿਉਂਕਿ ਉਹਨਾਂ ਦੀ ਆਪਣੀ ਫਰਸਟ੍ਰੇਸ਼ਨ ਹੁੰਦੀ ਹੈ, ਉਹ ਬੱਚਿਆਂ 'ਤੇ ਕੱਢਦੇ ਆ।
ਹੂੰ ਹੂੰ
ਅਤੇ ਜਦੋਂ ਬੱਚਿਆਂ ਦੀ ਅਪਬ੍ਰਿੰਗਿੰਗ ਪ੍ਰੋਪਰ ਨਹੀਂ ਹੋਏਗੀ ਤਾਂ ਨੈਚੁਰਲੀ ਕਿ ਉਹਨਾਂ ਦੇ ਵਿੱਚ ਪੇਸ਼ੈਂਸ ਨਹੀਂ ਹੋਏਗੀ।
ਜੀ। ਹੂੰ ਹੂੰ
ਜਦੋਂ ਪੇਸ਼ੈਂਸ ਨਹੀਂ ਹੋਏਗੀ ਤੇ ਉਹ ਉਹਦਾ ਗੁੱਸਾ ਕਿਤੇ ਨਾ ਕਿਤੇ ਤਾਂ ਨਿਕਲੇਗਾ। ਦੇਖੋ, ਆਊਟਬਰਸਟ ਤਾਂ ਨਿਕਲਣਾ ਹੀ ਨਿਕਲਣਾ।
ਬਿਲਕੁਲ ਠੀਕ। ਹੂੰ।
ਅੰਦਰ ਤੁਹਾਡੇ ਜੇ ਕੋਈ ਨੈਗੇਟਿਵਿਟੀ ਭਰਦੀ ਪਈ ਹੈ ਨਾ, ਉਹ ਅਸੀਂ ਇੰਨਾ ਕੁਛ ਆਸੇ ਪਾਸੇ ਸਮਾਜ ਤੋਂ ਦੇਖਦੇ ਪਏ ਹਾਂ ਕਿ ਹਰ ਪਾਸੇ ਉਹ ਨੈਗੇਟਿਵਿਟੀ, ਹਰ ਪਾਸੇ ਉਹ ਨੈਗੇਟਿਵਿਟੀ।
ਜੀ।
ਪੇਰੈਂਟਸ ਅਲੱਗ ਪ੍ਰੈਸ਼ਰ ਬਣਾਉਂਦੇ ਪਏ ਆ, ਪੀਅਰ ਗਰੁੱਪ ਦਾ ਅਲੱਗ ਪ੍ਰੈਸ਼ਰ ਹੁੰਦਾ ਆ, ਤੇ ਉਹਨੂੰ ਲੱਗਦਾ ਕਿ ਇਹਦੇ ਕੋਲ ਇਹ ਹੈ, ਮੇਰੇ ਕੋਲ ਕਿਉਂ ਨਹੀਂ? ਫਿਰ ਅੱਛਾ, ਸ਼ਾਰਟਕਟ ਤਰੀਕਾ। ਅੱਗੇ ਤਾਂ ਕਹਿੰਦੇ ਸੀ ਨਾ, ਸਹਿਜ ਪਕੇ ਸੋ ਮੀਠਾ ਹੋਏ, ਤੇ ਹੁਣ ਸਹਿਜ ਪਕੇ ਵਾਲਾ ਤਾਂ ਕੰਮ ਹੀ ਕੋਈ ਨਹੀਂ।
ਜੀ। ਹੂੰ ਹੂੰ।
ਅੱਜ ਕੱਲ੍ਹ ਬੱਚੇ ਰਹੇ ਹੀ ਕੋਈ ਨਹੀਂ।
ਠੀਕ।
ਛੋਟੇ ਬੱਚੇ ਕੋਲ ਫੋਨ ਆ, ਉਹਨੂੰ ਹਰ ਚੀਜ਼ ਪਤਾ ਆ, ਤੁਸੀਂ ਉਹਨੂੰ ਮਨਾ ਨਹੀਂ ਸਕਦੇ।
ਠੀਕ। ਹੂੰ ਹੂੰ।
ਟੀਚਰ ਦੇ ਅੱਗੇ ਬੜਾ ਰਿਸਪੈਕਟ ਹੁੰਦੀ ਸੀਗੀ, ਟੀਚਰ ਨੇ ਜਿਹੜੀ ਗੱਲ ਕਹਿਤੀ ਉਹ ਲਕੀਰ ਦੀ ਫਕੀਰ ਹੁੰਦੀ ਸੀ। ਸਾਡੇ ਟਾਈਮ 'ਤੇ ਟੀਚਰ ਨੇ ਕੁਛ ਕਹਿ ਦੇਣਾ ਨਾ, ਕੁੱਟ ਪੈਣੀ, ਤੇ ਅਸੀਂ ਇਹ ਡਰਨਾ ਕਿ ਘਰਦਿਆਂ ਨੂੰ ਪਤਾ ਲੱਗਾ, ਘਰੋਂ ਫੇਰ ਕੁੱਟ ਪੈਣੀ ਆ।
ਹੂੰ ਹੂੰ। ਬਿਲਕੁਲ ਠੀਕ।
ਅੱਜ ਕੱਲ੍ਹ ਤਾਂ ਸਿਸਟਮ ਹੀ ਬਦਲ ਗਿਆ, ਤੁਸੀਂ ਬੱਚੇ ਨੂੰ ਇਹ ਨਹੀਂ ਕਹਿ ਸਕਦੇ, ਠੀਕ ਆ।
ਸਹੀ ਗੱਲ ਹੈ।
ਬੱਚਾ ਕਹਿੰਦਾ ਵੀ ਮੇਰੀ ਰਿਸਪੈਕਟ ਆ, ਟੀਚਰ ਦੀ ਨਹੀਂ ਹੈਗੀ, ਪੇਰੈਂਟਸ ਦੀ ਨਹੀਂ ਹੈਗੀ।
ਹੂੰ, ਬਿਲਕੁਲ ਠੀਕ। ਹੂੰ ਹੂੰ।
ਤੇ ਜਦੋਂ ਇਹ ਚੀਜ਼ਾਂ ਚੱਲ ਪੈਣਗੀਆਂ, ਉਹਨੂੰ ਡਰ ਹੀ ਕੋਈ ਨਹੀਂ।
ਜੀ।
ਸਿਸਟਮ ਇੱਦਾਂ ਦਾ ਬਣ ਗਿਆ। ਅੱਗੇ ਪੇਰੈਂਟਸ ਦਾ ਡਰ ਹੁੰਦਾ ਸੀਗਾ, ਸਰਪੰਚ ਦੀ ਪਿੰਡ 'ਚ ਟੌਰ ਹੁੰਦੀ ਸੀਗੀ, ਪੁਲਿਸ ਦਾ ਡਰ ਹੁੰਦਾ ਸੀ, ਹੁਣ ਡਰ ਹੀ ਕਿਸੇ ਦਾ ਨਹੀਂ।
ਹੂੰ ਹੂੰ। ਬਿਲਕੁਲ, ਮੈਂ ਇੱਥੇ ਤੁਹਾਨੂੰ ਪੁੱਛਣਾ ਚਾਹਾਂਗਾ ਸਰ ਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਜਦੋਂ ਪਿਛਲੇ ਸਮਾਜ ਦੀ ਅਸੀਂ ਗੱਲ ਕਰੀਏ ਤਾਂ ਉਦੋਂ ਗੁਰੂ ਸ਼ਿਸ਼ਯ ਦਾ ਜਿਹੜਾ ਸੀ ਉਹ ਇੱਕ ਚਲਨ ਸੀ, ਹੈ ਨਾ?
ਬੌਂਡ ਬਹੁਤ ਸਟਰੋਂਗ ਸੀ। ਹਾਂਜੀ,
ਗੁਰੂ ਨੇ ਜੋ ਕਹਿਣਾ ਉਹ ਸ਼ਿਸ਼ ਨੂੰ ਮੰਨਣਾ ਪੈਂਦਾ ਸੀਗਾ ਔਰ ਗੁਰੂ ਵੀ ਚੰਗੇ ਸੀ, ਅੱਛੇ ਸੀ। ਔਰ ਅੱਜ ਕੱਲ੍ਹ ਦੇ ਵਿੱਚ ਜੇਕਰ ਕਿਧਰੇ ਅਧਿਆਪਕ, ਕੋਈ ਟੀਚਰ ਜਿਹੜਾ ਉਹ ਕਿਸੇ ਬੱਚੇ ਨੂੰ ਕੁਝ ਕਹਿ ਦਿੰਦਾ ਤਾਂ ਪੇਰੈਂਟਸ ਜਿਹੜੇ ਆ ਸਭ ਤੋਂ ਪਹਿਲੇ ਆ ਜਾਂਦੇ ਔਰ ਮੀਡੀਆ ਜਿਹੜਾ ਉਹ ਉਹਦੀ ਹਾਈਲਾਈਟ ਉਹਨੂੰ ਕਰਕੇ ਉਹਨੂੰ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਬੱਚੇ ਨੂੰ ਤੂੰ ਇਹ ਗੱਲ ਕਹੀ ਕਿਸ ਤਰ੍ਹਾਂ।
ਹਾਈਲਾਈਟ ਕਰਦਾ। ਅੱਜ ਕੱਲ੍ਹ ਸਮਾਜ ਦੇ ਵਿੱਚ ਆ ਕਿ ਬੱਚਿਆਂ ਨੂੰ ਇੰਨੀ ਕੁ ਇੰਪੋਰਟੈਂਸ ਦਿੱਤੀ ਗਈ ਆ, ਜਿਹੜੀ ਕਿ ਇਹ ਬਹੁਤ ਗਲਤ ਚੀਜ਼ ਆ।
ਜੀ। ਹੂੰ ਹੂੰ।
ਦੇਖੋ, ਏਜ ਦੇ ਹਿਸਾਬ ਨਾਲ ਐਕਸਪੀਰੀਅੰਸ ਆਉਂਦਾ। ਜੇ ਸਾਡੇ ਪੇਰੈਂਟਸ ਪੜ੍ਹੇ ਲਿਖੇ ਨਹੀਂ ਸੀਗੇ ਨਾ, ਪਰ ਉਹਨਾਂ ਨੇ ਦੁਨੀਆ ਦੇਖੀ ਸੀਗੀ, ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਸੀਗਾ।
ਠੀਕ। ਹੂੰ ਹੂੰ।
ਟਾਈਮ ਦੇ ਅਕੋਰਡਿੰਗ ਉਹਨਾਂ ਨੂੰ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਉਹਨਾਂ ਨੇ ਐਕਸਪੀਰੀਅੰਸ ਕੀਤੀਆਂ ਸੀਗੀਆਂ।
ਹੂੰ ਹੂੰ।
ਏਜ ਦੇ ਵਿੱਚ ਉਹਨਾਂ ਨੇ ਸਾਰੀਆਂ ਚੀਜ਼ਾਂ ਦਾ ਮਤਲਬ ਕਿ ਪੂਰਾ ਤਹਿ ਦਿਲ ਤੋਂ ਕੀਤਾ। ਬੱਚਾ ਹਾਲੇ ਛੋਟਾ, ਉਹਨੂੰ ਤਾਂ ਪਤਾ ਹੀ ਨਹੀਂ ਆ ਜਵਾਨੀ 'ਚ ਕੀ ਪ੍ਰੋਬਲਮ ਹੋਣੀ ਆ, ਮੈਰਿਜ ਤੋਂ ਬਾਅਦ ਕੀ ਪ੍ਰੋਬਲਮ ਹੋਣੀ ਆ, ਬੁਢਾਪੇ ਤੱਕ ਕਿੱਥੇ ਪਹੁੰਚਣਾ।
ਠੀਕ। ਹੂੰ ਹੂੰ।
ਉਹਨੂੰ ਲੱਗਦਾ ਕਿ ਮੈਨੂੰ ਸਭ ਤੋਂ ਜ਼ਿਆਦਾ ਅਕਲ ਆ, ਗੱਲ ਸੁਣ ਕੇ ਰਾਜੀ ਨਹੀਂ ਕਿਸੇ ਦੀ, ਠੀਕ ਹੈ।
ਠੀਕ। ਬਿਲਕੁਲ ਠੀਕ।
ਫਿਰ ਕੀ ਆ ਕਿ ਸਾਡਾ ਸਮਾਜ ਹੀ ਇਸ ਤਰ੍ਹਾਂ ਦਾ ਬਣ ਗਿਆ, ਸਾਡੀਆਂ ਡਿਜ਼ਾਇਰਸ ਇੰਨੀਆਂ ਵੱਧ ਗਈਆਂ ਨਾ, ਬਹੁਤ ਜ਼ਿਆਦਾ।
ਹੂੰ।
ਅਸੀਂ ਕਰਨਾ ਕੁਛ ਨਹੀਂ ਚਾਹੁੰਦੇ। ਬੱਚਾ ਵੀ ਮੈਂ ਕਰਨਾ ਕੁਛ ਨਹੀਂ ਆ, ਚੀਜ਼ਾਂ ਮੈਨੂੰ ਸਾਰੀਆਂ ਚਾਹੀਦੀਆਂ, ਮੈਨੂੰ ਆਈਫੋਨ ਵੀ ਚਾਹੀਦਾ, ਮੈਨੂੰ ਕਾਰ ਵੀ ਚਾਹੀਦੀ, ਮੈਨੂੰ ਕੱਪੜੇ ਵੀ ਚਾਹੀਦੇ, ਮੈਨੂੰ ਸਭ ਕੁਝ ਚਾਹੀਦਾ, ਤੇ ਜੇ ਕਰਨਾ ਕਰਨਾ ਕੁਛ ਨਹੀਂ।
ਹਾਸਲ ਸਭ ਕੁਝ ਹੋ ਜਾਏ। ਠੀਕ ਹੈ। ਹੂੰ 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 ਹੂੰ।
ਉਹਨੂੰ ਲੱਗ ਰਿਹਾ ਕਿ ਜੇ ਪੇਰੈਂਟਸ ਸਾਨੂੰ ਪੈਦਾ ਕੀਤਾ ਨਾ, ਇਹਦਾ ਮਤਲਬ ਕਿ ਇਹਨਾਂ ਦਾ ਕਸੂਰ ਹੈ, ਇਹਨਾਂ ਨੇ ਮੈਨੂੰ ਪੈਦਾ ਕੀਤਾ, ਹੁਣ ਮੇਰੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਸੁਣਨੀਆਂ, ਇਹਨਾਂ ਨੇ ਮੇਰੀਆਂ ਡਿਜ਼ਾਇਰ ਪੂਰੀਆਂ ਕਰਨੀਆਂ।
ਜੀ। ਸੁਣਨੀ ਹੈ। ਹੂੰ ਹੂੰ।
ਨਾ ਸੁਣਨ ਦੀ ਤਾਂ ਆਦਤ ਹੀ ਨਹੀਂ ਉਹਨੂੰ, ਨਹੀਂ ਤਾਂ ਰਿਵੋਲਟ ਕਰੇਗਾ, ਆਪਣੇ ਆਪ ਨੂੰ ਨੁਕਸਾਨ ਕਰੇਗਾ।
ਆਦਤ ਨਹੀਂ ਹੈ। ਜੀ।
ਫਿਰ ਬਲੈਕਮੇਲਿੰਗ ਵੀ ਕਰਦੇ ਬੱਚੇ, ਇੱਕ ਇੱਕ ਦੋ ਦੋ ਬੱਚੇ ਆ ਅੱਜ ਕੱਲ੍ਹ।
ਬਿਲਕੁਲ ਬਿਲਕੁਲ ਠੀਕ।
ਉਹਨਾਂ ਨੂੰ ਹੁੰਦਾ ਹੈ ਕਿ ਇਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰੋ, ਪਤਾ ਨਹੀਂ ਇਹਨੇ ਕੀ ਕਰ ਲੈਣਾ।
ਹੂੰ ਹੂੰ।
ਅੱਛਾ, ਪੇਰੈਂਟਸ ਵੀ ਡਰਦੇ ਆ ਫਿਰ, ਠੀਕ ਆ।
ਜੀ।
ਤੇ ਇਹਨਾਂ ਦੇ ਵਿੱਚ ਕੀ ਆ ਕਿ ਸਾਡਾ ਕੁਦਰਤ ਨਾਲੋਂ ਵੀ ਦੂਰ ਹਟ ਗਏ ਅਸੀਂ।
ਹੂੰ।
ਬੱਚਿਆਂ ਨੂੰ ਅਸੀਂ ਦੇਖੋ ਬਹੁਤ ਸਲੋ ਲਾਈਫ ਸਪੈਂਡ ਕੀਤੀ ਹੈ। ਜਵਾਨੀ ਦੇ ਵਿੱਚ ਵੀ ਸਾਨੂੰ ਸਾਈਕਲ ਪਹਿਲਾਂ ਬੜੀ ਮੁਸ਼ਕਲ ਨਾਲ ਮਿਲਿਆ, ਸਕੂਟਰ, ਕਾਰ ਬੜੇ ਬਹੁਤ ਦੇਰ ਤੱਕ।
ਹੂੰ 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 ਹੂੰ
ਹੁਣ ਤਾਂ ਜੰਮਦੇ ਬੱਚੇ ਦੇ ਕੋਲ ਆਈਫੋਨ ਆ, ਠੀਕ ਆ, ਉਹਨੂੰ ਹਾਲੇ ਅਠਾਰਾਂ ਸਾਲ ਦਾ ਹੋਇਆ ਨਹੀਂ ਹੁੰਦਾ, ਕਾਰ ਦਾ ਲਾਇਸੈਂਸ ਬਣਾ ਕੇ ਦਿਓ, ਮੈਂ ਲੈ ਕੇ ਜਾਣੀ ਆ।
ਬਿਲਕੁਲ ਠੀਕ ਗੱਲ ਕਹਿ ਰਹੇ ਤੁਸੀਂ। ਯਾਨੀ ਇੱਕ ਚੀਜ਼ ਤੇ ਇਹ ਹੋ ਗਈ ਕਿ ਆਪਾਂ ਬੱਚਿਆਂ ਦੀ ਜਿਹੜੀ ਡਿਮਾਂਡ ਆ ਉਹ ਬਹੁਤ ਜਲਦੀ ਪੂਰੀ ਕਰ ਦਿੰਦੇ ਆ, ਉਹਨਾਂ ਵਿੱਚ ਸਹਿਣ ਸ਼ਕਤੀ ਨਹੀਂ ਹੈ, ਪਰਿਵਾਰ ਜਿਹੜੇ ਨੇ ਉਹ ਨਿਊਕਲੀਅਰ ਹੋ ਰਹੇ ਨੇ, ਛੋਟੇ ਪਰਿਵਾਰ ਹੋ ਰਹੇ ਨੇ, ਟੁੱਟ ਰਹੇ ਨੇ ਪਰਿਵਾਰ।
ਹਾਂਜੀ, ਬ੍ਰੋਕਨ, ਹਾਂ,
ਔਰ ਇਹਦਾ ਜਿਹੜਾ ਕਾਰਨ ਇਹ ਮੰਨਿਆ ਜਾਂਦਾ ਕਿ ਆਪਸ ਦੇ ਵਿੱਚ ਸਟ੍ਰੈਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਨੈਗੇਟਿਵਿਟੀ ਹੈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ, ਲੋਕਾਂ ਨੂੰ ਕਿਧਰੇ ਕੰਮ ਦੀ ਸਟ੍ਰੈਸ ਹੈ ਔਰ ਇੱਛਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਉੱਪਰ ਹੋ ਗਈਆਂ ਨੇ। ਜੇਕਰ ਅਸੀਂ ਨੌਜਵਾਨਾਂ ਦੀ ਗੱਲ ਕਰੀਏ ਮੈਡਮ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਅੱਜ ਕੱਲ੍ਹ ਜਿਹੜੀ ਹੈ ਈਗੋ, ਇੱਕ ਜਿਹੜੀ ਆਕੜ ਹੈ ਨਾ, ਅੱਛਾ ਮੈਂ ਦੇਖਿਆ ਕਈ ਵਾਰ ਕਿ ਸੜਕ ਦੇ ਉੱਤੇ ਵੀ ਜੇਕਰ ਕੋਈ ਦੋ ਜਣੇ ਜਾ ਰਹੇ ਹੈ ਨਾ, ਤੇ ਜੇ ਕਿਧਰੇ ਉਹ ਬਾਈਕ ਹੀ ਚਲਾ ਰਹੇ ਨੇ ਤੇ ਇੱਕ ਜਿਹੜਾ ਬਾਈਕ ਵਾਲਾ ਉਹਦੇ ਤੋਂ ਉਹ ਅੱਗੇ ਨਿਕਲ ਰਿਹਾ ਤੇ ਉਹਨੂੰ ਕੋਈ ਆਪਸ ਵਿੱਚ ਉਹਨਾਂ ਦਾ ਕੋਈ ਗੱਲਬਾਤ ਨਹੀਂ ਹੈ, ਲੇਕਿਨ ਉਹਦੇ ਦਿਮਾਗ ਦੇ ਵਿੱਚ ਆ ਜਾਂਦਾ ਕਿ ਮੇਰੇ ਤੋਂ ਅੱਗੇ ਕਿੱਦਾਂ ਨਿਕਲ ਗਿਆ, ਹੈ ਨਾ। ਔਰ ਅਸੀਂ ਅੱਜ ਕੱਲ੍ਹ ਜਿਸ ਤਰ੍ਹਾਂ ਦੀਆਂ ਘਟਨਾਵਾਂ ਸੁਣ ਰਹੇ ਹਾਂ ਕਿ ਸਮਾਜ ਦੇ ਵਿੱਚ ਇਹੋ ਜਿਹਾ ਲੋਕਾਂ ਦੀ ਸੋਚ ਹੋ ਰਹੀ ਹੈ ਕਿ ਆਏ ਦਿਨ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਕਿ ਲੋਕੀ ਇੱਕ ਦੂਜੇ ਨੂੰ ਕਤਲ ਤੱਕ ਕਰ ਰਹੇ ਨੇ, ਜਦ ਕਿ
ਹੂੰ ਮੰਦਭਾਗੀ, ਬਹੁਤ ਮੰਦ
road ray road rage
ਇਹ ਇਹ ਬੜੀ ਮੰਦਭਾਗੀ
ਹੂੰ
road rage ਦੇ ਵਿੱਚ ਵੀ ਹੈ।
ਮੰਦਭਾਗੀ ਗੱਲ ਹੈ।
ਮੰਦਭਾਗੀ ਘਟਨਾਵਾਂ ਹੈ, ਬਿਲਕੁਲ।
ਕੀ ਕਾਰਨ ਮੰਨਦੇ ਹੋ ਤੁਸੀਂ ਇਹਨਾਂ ਦਾ ਕਿ ਇੰਨਾ ਜ਼ਿਆਦਾ ਇਹ ਜਿਹੜਾ ਚਲਨ ਕਿਉਂ ਵੱਧ ਗਿਆ?
ਮੈਂ ਦੇਖੋ ਫੇਰ ਉੱਥੇ ਹੀ ਮੈਂ ਪਰਵਰਿਸ਼ 'ਤੇ ਆਵਾਂਗੀ ਸਭ ਤੋਂ ਪਹਿਲਾਂ। ਸਰ ਨੇ ਬਿਲਕੁਲ ਗੱਲ ਠੀਕ ਕੀਤੀ ਹੈ ਕਿ ਸਾਡੀਆਂ ਨਿਊਕਲੀਅਰ ਫੈਮਲੀਜ਼ ਹੋ ਗਈਆਂ, ਪਹਿਲਾਂ ਜੁਆਇੰਟ ਫੈਮਿਲੀ ਸਿਸਟਮ ਹੁੰਦਾ ਸੀ, ਉਹਦੇ 'ਚ ਜੁਆਇੰਟ ਫੈਮਿਲੀ ਸਿਸਟਮ ਦੇ ਵਿੱਚ ਸਹਿਣਸ਼ੀਲਤਾ ਆਪੇ ਹੀ ਸਿੱਖਦੇ ਸੀ ਅਸੀਂ।
ਜੀ। ਹੂੰ
ਔਰ ਸਾਡੇ ਘਰਾਂ ਦਾ ਜਿਹੜਾ ਇਨਵਾਇਰਮੈਂਟ ਹੁੰਦਾ, ਉਹਦਾ ਬਹੁਤ ਵੱਡਾ ਇਹਦੇ 'ਚ ਰੋਲ ਹੁੰਦਾ, ਕਿਉਂਕਿ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਕੋਈ ਐਂਗਰ, ਐਗਰੈਸ਼ਨ, ਸਾਡੇ ਜੇ ਵੱਡੇ ਬਜ਼ੁਰਗ ਵੀ ਹੈ ਜਾਂ ਘਰ 'ਚ ਕੋਈ ਵੀ, ਕਈ ਵਾਰੀ ਫਾਦਰਸ ਬਹੁਤ ਐਗਰੈਸਿਵ ਹੁੰਦੇ ਆ ਜਾਂ ਐਂਗਰ ਹੁੰਦਾ, ਅਤੇ ਜੇ ਅਸੀਂ ਉਹਨੂੰ ਐਕਸੈਪਟ ਕਰ ਰਹੇ ਹਾਂ, ਮਤਲਬ ਕਿ it is okay ਕਿ ਜੇ ਮੇਲ ਹੈ ਤਾਂ ਇਹਨੂੰ ਗੁੱਸਾ ਆਉਣਾ ਚਾਹੀਦਾ, ਸਾਡੇ ਸਮਾਜ 'ਚ ਹੈ ਇਹ ਚੀਜ਼ਾਂ, ਅਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰ ਲੈਂਦੇ ਹਾਂ ਤਾਂ ਉਹਦਾ ਅਸਰ ਕੀ ਹੁੰਦਾ ਹੈ ਕਿ ਬੱਚਾ ਜਿਹੜਾ ਹੁੰਦਾ ਉਹਨੂੰ ਲੱਗਦਾ ਕਿ ਇਹ ਐਕਸੈਪਟੇਬਲ ਬਿਹੇਵੀਅਰ ਹੈ, ਜੋ ਕਿ ਗਲਤ ਹੈ ਡੈਫੀਨੇਟਲੀ।
ਜੀ। ਹੂੰ ਹੂੰ ਜੀ। ਜੀ। ਹੂੰ ਹੂੰ
ਫਿਰ ਉਸ ਤੋਂ ਬਾਅਦ ਸਾਡਾ, ਜਿੱਦਾਂ ਤੁਸੀਂ ਵੀ ਕਿਹਾ ਕਿ ਮੀਡੀਆ ਦਾ ਰੋਲ ਹੈ, ਮੀਡੀਆ 'ਚ ਵੀ ਜੇ ਅਸੀਂ ਐਗਰੈਸਿਵ ਰੋਲ ਮਾਡਲਸ ਨੂੰ ਪ੍ਰੋਪਗੇਟ ਕਰ ਰਹੇ ਹਾਂ, ਮਤਲਬ ਉਹ ਦਿਖਾਏ ਜਾ ਰਹੇ ਹੈ ਜਾਂ ਉਹਨਾਂ ਦਾ ਸਭ ਕੁਝ ਠੀਕ ਹੋ ਰਿਹਾ ਹੈ, ਤਾਂ ਜਿਹੜਾ ਬੱਚਾ ਹੈ ਉਹਦੇ ਉੱਪਰ ਇਸ ਚੀਜ਼ ਦਾ ਅਸਰ ਹੋਏਗਾ।
ਹੂੰ ਹੂੰ ਜੀ ਬਿਲਕੁਲ।
ਕਈ ਵਾਰੀ ਲੋਕ ਨਾ ਪਾਵਰਫੁਲ ਹੋਣ ਲਈ ਉਹਨਾਂ ਨੂੰ ਲੱਗਦਾ ਜੇ ਅਸੀਂ ਅਗਰੈਸਿਵ ਹੋਵਾਂਗੇ, ਐਂਗਰ ਸ਼ੋ ਕਰਾਂਗੇ ਤਾਂ ਅਸੀਂ ਪਾਵਰਫੁਲ ਹਾਂ।
ਹੂੰ
ਕਈ ਲੋਕ ਪਾਵਰ ਸ਼ੋ ਕਰਨ ਲਈ ਆਪਣਾ ਇਹ ਇੱਕ ਬਣਾ ਲੈਂਦੇ, ਵਿੱਚੋਂ ਅੰਦਰੋਂ ਇਹ ਤੁਹਾਡੇ ਕੰਪਲੈਕਸਿਸ ਹੁੰਦੇ ਆ।
ਜੀ।
ਮੋਸਟਲੀ ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ ਕੋਈ ਨਾ ਕੋਈ ਹੀਨ ਭਾਵਨਾ ਹੈ, ਕੋਈ ਕੰਪਲੈਕਸ ਹੈ, ਜਿਹਨੂੰ ਛੁਪਾਉਣ ਲਈ ਤੁਸੀਂ ਸੁਪੀਰੀਓਰਿਟੀ ਕੰਪਲੈਕਸ ਡਿਸਪਲੇ ਕਰਦੇ ਹੋ।
ਜੀ।
ਉਹਦੇ ਵਿੱਚ ਐਂਗਰ ਇੱਕ ਤਰੀਕਾ ਹੈ, ਐਗਰੈਸ਼ਨ ਇੱਕ ਤਰੀਕਾ ਹੈ।
ਹੂੰ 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 ਹੂੰ
ਤੇ ਇਹ ਸਾਡੀ ਸੁਸਾਇਟੀ 'ਚ ਜਦੋਂ ਇਹ ਚੀਜ਼ਾਂ ਪ੍ਰਵੇਲ ਕਰਦੀਆਂ ਤਾਂ ਉਹਨਾਂ ਦਾ ਬੱਚਿਆਂ ਤੇ ਅਸਰ ਹੁੰਦਾ। ਇੱਥੇ ਪੇਰੈਂਟਸ ਨੂੰ ਲੋੜ ਹੈਗੀ ਹੈ ਕਿ ਅਸੀਂ ਆਪਣੇ ਘਰਾਂ ਦੇ ਅੰਦਰ ਰਾਈਟ ਰੋਲ ਮਾਡਲਿੰਗ ਕਰੀਏ, ਕਿਉਂਕਿ ਬੱਚੇ ਤੁਹਾਨੂੰ ਦੇਖ ਰਹੇ ਹੈ, ਬੱਚੇ ਪੇਰੈਂਟਸ ਨੂੰ ਦੇਖ ਰਹੇ ਹੈ, ਟੀਚਰਸ ਨੂੰ ਦੇਖ ਰਹੇ ਹੈ, ਜਾਂ ਜੋ ਵੀ ਤੁਹਾਡੇ ਘਰਾਂ ਦੇ ਵਿੱਚ ਸਿਗਨੀਫੀਕੈਂਟ ਮੈਂਬਰਸ ਹੈ ਉਹਨਾਂ ਨੂੰ ਦੇਖ ਰਹੇ ਹੈ।
ਜੀ। ਹੂੰ। ਬਿਲਕੁਲ। ਹੂੰ ਹੂੰ।
ਤੇ ਸਾਨੂੰ ਐਜ਼ ਪੇਰੈਂਟਸ, ਐਜ਼ ਟੀਚਰਸ ਪਹਿਲਾਂ ਆਪ ਅੱਛੇ ਰੋਲ ਮਾਡਲ ਬਣਨਾ ਪਏਗਾ। ਸੁਸਾਇਟੀ ਨੂੰ ਬਲੇਮ ਕਰਨਾ ਬਹੁਤ ਆਸਾਨ ਹੈ ਕਿ ਸਭ ਕੁਝ ਸੁਸਾਇਟੀ 'ਚ ਗਲਤ ਹੋ ਗਿਆ, ਸਾਰਾ ਕੁਝ ਇਹ ਨਹੀਂ ਠੀਕ, ਉਹ ਨਹੀਂ ਠੀਕ।
ਬਿਲਕੁਲ ਠੀਕ ਗੱਲ ਕਹਿ ਰਹੇ ਹੋ। ਹੂੰ ਹੂੰ।
ਅਸੀਂ ਦੇ ਰਹੇ ਹਾਂ ਆਪਣੇ ਬੱਚਿਆਂ ਨੂੰ ਆਈਫੋਨਸ, ਕੋਈ ਬਾਹਰ ਵਾਲਾ ਤਾਂ ਆ ਕੇ ਦੇ ਨਹੀਂ ਰਿਹਾ।
ਬਿਲਕੁਲ ਠੀਕ।
ਇਹ ਅਸੀਂ ਦੇਖਣਾ ਹੈ ਕਿ ਅਸੀਂ ਉਹਨਾਂ ਨੂੰ ਕਿਸ ਏਜ ਤੇ ਕੀ ਪ੍ਰੋਵਾਈਡ ਕਰਨਾ।
ਹੂੰ। ਜੀ। ਇਸ ਤੋਂ ਇਲਾਵਾ ਮੈਂ ਤੁਹਾਡੇ ਤੋਂ ਡਾਕਟਰ ਆਸ਼ਮੀਨ ਇਹ ਪੁੱਛਣਾ ਚਾਹਾਂਗਾ ਕਿ ਇਸ ਦਾ ਕੋਈ ਹੋਰ ਵੀ ਕੋਈ ਇਲਾਜ ਹੈ? ਕੋਈ ਇਹੋ ਜਿਹੀ ਕੋਈ ਮਨੋਵਿਗਿਆਨ ਦੇ ਵਿੱਚ ਕੋਈ ਇਹੋ ਜਿਹੀ ਸਾਡੀ ਸੋਚ ਜਾਂ ਕੋਈ ਚੀਜ਼ਾਂ ਇਹੋ ਜਿਹੀਆਂ ਦੇਖੀਏ, ਕਿਉਂਕਿ ਆਪਾਂ ਜੋ ਦੇਖਦੇ ਹਾਂ, ਸੁਣਦੇ ਹਾਂ, ਅੱਜ ਕੱਲ੍ਹ ਤਾਂ ਕੁਝ ਗੀਤ ਵੀ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਭੜਕਾਊ ਸ਼ਬਦਾਵਲੀ ਦੇ ਨਾਲ ਰਚੇ ਜਾਂਦੇ ਨੇ, ਉਹਨਾਂ ਦਾ ਵੀ ਤੁਸੀਂ ਮੰਨਦੇ ਹੋ ਕਿ ਬੱਚਿਆਂ ਦੇ ਉੱਤੇ ਅਸਰ ਪੈਂਦਾ, ਸਿਨੇਮੇ ਦਾ ਅਸਰ ਪੈਂਦਾ?
ਹਾਂਜੀ ਹਾਂਜੀ ਬਿਲਕੁਲ, ਡੈਫੀਨੇਟਲੀ ਡੈਫੀਨੇਟਲੀ।
ਇਹੋ ਜਿਹੀ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਦੂਰ ਰਹਿਣਾ ਚਾਹੀਦਾ?
ਦੇਖੋ, ਅਸੀਂ ਸੁਸਾਇਟੀ 'ਚ ਰਹਿ ਰਹੇ ਹਾਂ, ਐਕਸਪੋਜ਼ਰ ਬਹੁਤ ਜ਼ਿਆਦਾ ਹੈ, ਇਹਨਾਂ ਸਭ ਦਾ ਸਾਡੇ ਉੱਤੇ ਅਸਰ ਹੋ ਰਿਹਾ।
ਜੀ।
ਇਹ ਸਾਨੂੰ ਅਸੀਂ ਸਾਰੇ ਮੰਨ ਵੀ ਰਹੇ ਹਾਂ, ਸਭ ਲੋਕ ਅਸੀਂ ਇਹੀ ਡਿਸਕਸ ਕਰ ਰਹੇ ਹਾਂ ਕਿ ਮੀਡੀਆ ਦਾ ਸਾਡੇ ਉੱਤੇ ਅਸਰ ਹੈ, ਜੋ ਗੀਤ ਬਣ ਰਹੇ ਹੈ, ਜੋ ਸਿਨੇਮਾ 'ਚ ਦਿਖਾਇਆ ਜਾ ਰਿਹਾ, ਉਹਨਾਂ ਦਾ ਅਸਰ ਹੋ ਰਿਹਾ।
ਹੂੰ।
ਪਰ ਉਹਦੇ ਨਾਲ ਨਾਲ ਅਸੀਂ ਲੈਕ ਕਿੱਥੇ ਕਰ ਰਹੇ ਹਾਂ, ਸਾਡੇ ਤੋਂ ਛੁੱਟ ਰਿਹਾ ਹੈ ਜੋ ਸਾਡੇ ਪਹਿਲਾਂ ਸਾਡੀ ਪਰਵਰਿਸ਼ ਦਾ ਹਿੱਸਾ ਸੀ ਕਿ ਸਾਨੂੰ ਸਾਖੀਆਂ ਸੁਣਾਈਆਂ ਜਾਂਦੀਆਂ ਸੀ, ਸਾਡੇ ਗੁਰੂਆਂ ਦੀਆਂ ਸਾਖੀਆਂ ਸਾਨੂੰ ਸੁਣਾਈਆਂ ਜਾਂਦੀਆਂ ਸੀ।
ਜੀ। ਵਾਹ ਵਾਹ, ਬਹੁਤ ਅੱਛੇ। ਬਿਲਕੁਲ ਠੀਕ।
ਔਰ ਸਾਨੂੰ ਕਿੰਨੀ ਪੁਰਾਣੀ, ਤੁਸੀਂ ਯਾਦ ਕਰੋ ਕਿ ਬਚਪਨ 'ਚ ਇੱਕ ਮੋਰਲ ਸਾਇੰਸ ਦੇ ਸਾਡੇ ਮਤਲਬ ਇੱਕ ਲੈਕਚਰ ਹੁੰਦਾ ਸੀ ਕਲਾਸਰੂਮ ਦੇ ਵਿੱਚ, ਕੰਪਲਸਰੀ ਪੀਰੀਅਡ ਹੁੰਦਾ ਸੀ।
ਜੀ।
ਉਹ ਚੀਜ਼ਾਂ ਅੱਜ ਵੀ ਬਹੁਤ ਜ਼ਰੂਰੀ ਹੈ। ਇੱਕ ਤੁਹਾਨੂੰ ਇਹ ਵੀ ਯਾਦ ਹੋਏਗਾ, ਤੁਹਾਡੇ ਪੇਰੈਂਟਸ ਨੇ ਵੀ ਤੁਹਾਨੂੰ ਬਚਪਨ ਦੇ ਵਿੱਚ ਕਹਾਣੀਆਂ ਸੁਣਾਈਆਂ ਹੋਣਗੀਆਂ ਸੌਣ ਵੇਲੇ, ਠੀਕ ਹੈ ਨਾ, ਜੋ ਸਭ ਮਿਸਿੰਗ ਹੋ ਰਿਹਾ ਅੱਜ ਕੱਲ੍ਹ।
ਬਿਲਕੁਲ ਠੀਕ। ਜੀ। ਮਿਸਿੰਗ ਹੋ ਰਿਹਾ।
ਬੱਚਿਆਂ ਨੂੰ ਅਸੀਂ ਫੋਨ ਫੜਾ ਦਿੰਦੇ ਹਾਂ, ਟੀ ਵੀ ਔਨ ਕਰਕੇ ਉਹ ਮਿਊਜ਼ਿਕ ਸਿਸਟਮ 'ਤੇ ਕਹਾਣੀਆਂ ਲਗਾ ਦਿੰਦੇ ਹਾਂ, ਮਤਲਬ ਅਲੱਗ-ਅਲੱਗ ਤਰੀਕੇ ਹੋ ਗਏ ਹੈ।
ਹੂੰ। ਹੂੰ ਹੂੰ।
ਪਰ ਸਾਨੂੰ ਲੋੜ ਇਹ ਹੈ ਕਿ ਅਸੀਂ ਐਜ਼ ਪੇਰੈਂਟਸ, ਮੈਂ ਕਹਿੰਦੀ ਹਾਂ ਪੇਰੈਂਟਿੰਗ ਇੱਕ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ।
ਜੀ ਬਿਲਕੁਲ।
ਜੇ ਤੁਸੀਂ ਪੇਰੈਂਟਸ ਬਣਨ ਦੀ ਇੱਕ ਇੱਕ ਫੈਸਲਾ ਕਰ ਲਿਆ ਤਾਂ ਤੁਹਾਨੂੰ ਬਹੁਤ, parenting is sacrifice, it is sacrifice.
ਹੂੰ। Definitely।
ਤੁਹਾਨੂੰ ਬੜਾ ਕੁਝ ਛੱਡਣਾ ਪੈਂਦਾ ਜੇ ਤੁਸੀਂ ਅੱਛੇ ਪੇਰੈਂਟਸ ਬਣਨਾ ਹੈ ਤਾਂ।
ਹੂੰ। ਬਿਲਕੁਲ, ਤਾਂ ਹੀ ਅਸੀਂ ਇੱਕ ਅੱਛੀ ਸੁਸਾਇਟੀ ਦਾ ਨਿਰਮਾਣ ਜਿਹੜਾ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਇੱਕ ਅੱਛਾ ਨਾਗਰਿਕ ਤਾਂ ਹੀ ਹੋਏਗਾ ਜੇਕਰ ਉਹ ਉਹਨੂੰ ਐਨਵਾਇਰਮੈਂਟ ਉੱਦਾਂ ਦਾ ਦਿੱਤਾ ਜਾਏਗਾ।
ਵਧੀਆ ਮਿਲ ਰਿਹਾ।
ਬਿਲਕੁਲ।
ਪਵਨ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਸਾਡੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਤੇ ਆਪਾਂ ਪੜ੍ਹਦੇ ਵੀ ਹਾਂ ਤੇ ਕਈ ਲੋਕ ਇਸ ਚੀਜ਼ ਨੂੰ ਮੰਨਦੇ ਵੀ ਨੇ ਕਿ ਜਿਹੜਾ ਸਾਡਾ ਖਾਣਾ, ਜਿਸ ਤਰ੍ਹਾਂ ਦਾ ਸਾਡਾ ਕਹਿੰਦੇ ਖਾਣਾ ਹੋਏਗਾ,
ਜੈਸਾ ਖਾਓ ਅੰਨ।
ਹੂੰ ਬਿਲਕੁਲ।
ਉਸ ਤਰ੍ਹਾਂ ਦਾ ਹੀ ਸਾਡਾ ਮਨ ਵੀ ਹੋਏਗਾ, ਕਿ ਤਾਮਸਿਕ ਭੋਜਨ ਜਿਹੜੇ ਹੈਗੇ ਨੇ, ਕਿ ਇਹਨਾਂ ਦਾ ਵੀ ਕੋਈ ਪ੍ਰਭਾਵ ਪੈਂਦਾ ਸਾਡੇ ਗੁੱਸੇ ਦੇ ਉੱਤੇ?
ਬਿਲਕੁਲ ਸਰ, ਇਹ ਬਿਲਕੁਲ ਗੱਲ ਠੀਕ ਆ। ਕਹਿੰਦੇ ਸੀਗੇ ਕਿ ਜੈਸਾ ਖਾਏ ਅੰਨ ਵੈਸਾ ਬਣੇ ਮਨ।
ਮਨ।
ਅੱਜ ਕੱਲ੍ਹ ਅਸੀਂ ਕੀ ਆ ਕਿ ਫਾਸਟ ਫੂਡ ਇੰਨਾ ਖਾ ਰਹੇ ਹਾਂ, ਠੀਕ ਆ, ਬੇਸਿਕ ਚੀਜ਼ਾਂ ਜਿਹੜੀਆਂ ਅਸੀਂ ਛੱਡ ਰਹੇ ਹਾਂ।
ਜੀ।
ਤੇ ਉਹਦੇ ਕਰਕੇ ਵੀ ਬੱਚੇ ਦਾ ਜਿਹੜਾ ਮੈਚੁਰਿਟੀ ਆ, ਅਰਲੀ ਮੈਚੁਰਿਟੀ ਹੋ ਰਹੀ ਆ।
ਜੀ।
ਬੱਚੇ ਵਿੱਚ ਅਡੋਲਸੈਂਟ ਪੀਰੀਅਡ ਜਿਹੜਾ ਟਾਈਮ ਸੀਗਾ ਨਾ,
ਹੂੰ
ਹੂੰ ਹੂੰ
ਅੱਗੇ ਹੁੰਦਾ ਸੀ ਬਾਰਾਂ ਤੋਂ ਲੈ ਕੇ ਅਠਾਰਾਂ ਤੱਕ, ਟੀਨ ਏਜ ਨੂੰ ਆਪਾਂ ਕਹਿੰਦੇ ਸੀਗੇ।
ਜੀ। ਹੂੰ ਹੂੰ
ਹੁਣ ਟੀਨ ਏਜ ਤਾਂ ਮਤਲਬ ਕਿ ਅੱਠ ਨੌ ਸਾਲ 'ਚ ਹੀ ਆ ਰਹੀ ਆ।
ਹੂੰ
ਬੱਚਾ ਫਿਜ਼ੀਕਲੀ ਉਸ ਚੀਜ਼ ਲਈ ਫਿੱਟ ਨਹੀਂ ਹੋਇਆ ਹੁੰਦਾ, ਮੈਂਟਲੀ ਉਸ ਉਹ ਉਹਦਾ ਮੈਚੁਰਿਟੀ ਜ਼ਿਆਦਾ ਹੋ ਗਈ।
ਜੀ।
ਮੈਂਟਲ ਮੈਚੁਰਿਟੀ ਤੇ ਫਿਜ਼ੀਕਲ ਦੀ ਘੱਟ ਡਿਵੈਲਪਮੈਂਟ, ਉਹ ਵੀ ਕਲੈਸ਼ ਪੈਦਾ ਕਰ ਰਿਹਾ।
ਹੂੰ ਹੂੰ
ਅੱਗੇ ਘਰ ਦਾ ਖਾਣਾ ਹੁੰਦਾ ਸੀ, ਅੱਜ ਜ਼ੋਮੈਟੋ ਵਗੈਰਾ ਜਾਂ ਬਾਹਰ ਦਾ ਫੂਡ ਅਸੀਂ ਤਾਂ ਅਸੀਂ ਤਾਂ ਕਦੀ ਖਾਧਾ ਨਹੀਂ ਇਹ।
ਬਿਲਕੁਲ।
ਪਿੰਡਾਂ ਦੇ ਵਿੱਚ ਤਾਂ ਬਿਲਕੁਲ ਵੀ ਅਵੇਲੇਬਲ ਨਹੀਂ ਸੀ। ਮੇਰੀ ਬੈਕਗਰਾਉਂਡ ਪਿੰਡ ਦੀ ਆ, ਪਿੰਡਾਂ 'ਚ ਸਾਨੂੰ ਬਸ ਖਾਣਾ ਮਿਲਣਾ ਔਰ ਖਾਣਾ ਵੀ ਮਦਰ ਨੇ ਬਣਾਉਣਾ ਬੜੇ ਪਿਆਰ ਦੇ ਨਾਲ।
ਹੂੰ ਹੂੰ ਜੀ।
ਹੁਣ ਜਿਹੜਾ ਬੱਚਾ ਖਾਣਾ ਬਾਹਰੋਂ ਖਾ ਰਿਹਾ, ਉਹਦੇ 'ਚ ਵਾਈਬਸ ਉੱਦਾਂ ਦੀਆਂ ਆ ਰਹੀਆਂ।
ਜੀ।
ਜਿਹਨੇ ਮਦਰ ਨੇ ਬਣਾਉਣਾ ਸੈਲਫਲੈਸ ਹੋ ਕੇ ਕਿ ਮੇਰਾ ਬੱਚਾ ਖਾਏਗਾ, ਉਸ ਮੂੰਹ ਦੇ ਵਿੱਚ ਪਾਣਾ ਉਹਦੇ, ਉਹਨਾਂ ਫੀਲਿੰਗ ਹੀ ਅਲੱਗ ਆਉਂਦੀ ਸੀ।
ਬਿਲਕੁਲ। ਹੂੰ ਹੂੰ ਬਿਲਕੁਲ।
ਹੁਣ ਕੀ ਆ, ਲਾਈਫ ਇੰਨੀ ਫਾਸਟ ਹੋ ਗਈ ਆ, ਨਾ ਤਾਂ ਮਦਰ ਦੇ ਕੋਲ ਖਾਣਾ ਬਣਾਉਣ ਲਈ ਟਾਈਮ ਆ, ਜੌਬਸ ਕਰਨੀਆਂ, ਹਰ ਬੰਦੇ ਦੀਆਂ ਇੰਨੀਆਂ ਐਕਸਪੈਕਟੇਸ਼ਨ ਵੱਧ ਗਈਆਂ ਨਾ, ਲਾਈਫ ਇੰਨੀ ਫਾਸਟ ਹੋ ਗਈ, ਕਿਸੇ ਦੇ ਕੋਲ ਟਾਈਮ ਹੀ ਨਹੀਂ ਆ।
ਹੂੰ ਬਿਲਕੁਲ। ਹੂੰ ਜੀ।
ਈਵਨ ਕਿ ਅੱਗੇ ਸਿਰਫ ਮੇਲ ਡੋਮੀਨੇਟਿੰਗ ਸੁਸਾਇਟੀ ਸੀ, ਤਾਂ ਮੇਲਸ ਦਾ ਕੰਮ ਹੁੰਦਾ ਸੀ ਬਾਹਰ, ਇੱਕ ਅਰਨਿੰਗ ਹੈਂਡ ਹੁੰਦਾ ਸੀਗਾ, ਉਹਦਾ ਹੋਲਡ ਹੁੰਦਾ ਸੀ, ਉਹਨੇ ਡਿਸਪਲਿਨ ਮੇਨਟੇਨ ਕਰਕੇ ਰੱਖਣਾ ਸੀ।
ਜੀ। ਹੂੰ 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 ਜੀ।
ਘਰ ਦਾ ਕੰਮ ਸੀਗਾ ਫੀਮੇਲ ਦੇ ਕੋਲ, ਉਹਨੇ ਕੱਪੜੇ ਵੀ ਧੋਣੇ, ਠੀਕ ਆ, ਰੋਟੀ ਵੀ ਬਣਾਉਣੀ, ਸਫਾਈਆਂ ਵੀ ਕਰਨੀਆਂ, ਬੱਚੇ ਦੀ ਗਰੂਮਿੰਗ ਕਰਨੀ, ਹੋਮਵਰਕ ਕਰਨਾ, ਸਾਰਾ ਕੁਝ ਕਰਨਾ।
ਹੂੰ ਹੂੰ ਜੀ।
ਉਹ ਚੀਜ਼ਾਂ ਤਾਂ ਖਤਮ ਹੋ ਗਈਆਂ ਹੁਣ।
ਬਿਲਕੁਲ।
ਬੱਚੇ ਦਾ ਮਦਰ ਦੇ ਨਾਲ ਵੀ ਬੌਂਡ ਨਹੀਂ ਬਣ ਰਿਹਾ।
ਹੂੰ
ਫਾਦਰ ਕੋਲ ਤਾਂ ਏਟੀਐਮ ਮਸ਼ੀਨ ਆ, ਪੈਸੇ ਚਾਹੀਦੇ ਬਸ, ਠੀਕ ਆ, ਉੱਦਾਂ ਉਹਦੀ ਹੈ ਹੀ ਨਹੀਂ।
ਹੂੰ ਹੂੰ
ਕਮਿਊਨੀਕੇਸ਼ਨ ਖਤਮ ਹੋ ਗਈ।
ਹੂੰ
ਅੱਗੇ ਦੇਖੋ, ਜਿੱਦਾਂ ਮੈਡਮ ਨੇ ਦੱਸਿਆ ਨਾ ਕਿ ਰਾਤ ਨੂੰ ਕਹਾਣੀਆਂ ਸੁਣਾਉਂਦੇ ਸੀ,
ਜੀ। ਯਾਨੀ ਕਿ ਜਿਹੜੀ ਇਹ ਤਰੱਕੀ ਹੈ, ਤਰੱਕੀ ਵੱਲ ਅਸੀਂ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿ ਅਸੀਂ ਮਨੁੱਖ ਜਿਹੜਾ ਉਹ ਤਰੱਕੀ ਦੇ ਨਾਲ ਨਾਲ ਆਪਣਾ ਵਿਨਾਸ਼ ਨਹੀਂ ਕਰ ਰਿਹਾ, ਕੀ ਲੱਗਦਾ ਤੁਹਾਨੂੰ?
ਬਿਲਕੁਲ ਵਿਨਾਸ਼ ਦੀ ਹੱਦ ਤੱਕ ਆ ਗਿਆ। ਅੱਜ ਕੱਲ੍ਹ ਦੇਖੋ ਪੇਸ਼ੈਂਸ ਹੀ ਨਹੀਂ ਆ।
ਜੀ।
ਬੰਦਾ ਕਹਿੰਦਾ ਕਿ ਮੈਂ ਆ ਬਸ, ਕਿਸੇ ਦੀ ਗੱਲ ਹੀ ਨਹੀਂ।
ਮੈਂ ਆ।
ਤੁਸੀਂ ਗੱਲ ਕਰ ਰਹੇ ਸੀਗੇ ਸੜਕ ਤੇ, ਰੋਡ ਰੇਜ ਇੰਨੀ ਕੁ ਵੱਧ ਗਈ ਹੈ ਨਾ, ਮਤਲਬ ਕਿ ਐਕਸੀਡੈਂਟ ਕੋਈ ਬੰਦਾ ਜਾਣ ਕੇ ਨਹੀਂ ਕਰਦਾ, ਅਚਾਨਕ ਹੋ ਗਿਆ, ਠੀਕ ਆ, ਐਕਸੀਡੈਂਟ 'ਚ ਬਚ ਜਾਂਦੇ ਆ, ਮੁੜ ਕੇ ਲੜਾਈ ਕਰਕੇ ਕੁੱਟ ਕੇ ਮਾਰ ਦਿੰਦੇ।
ਜੀ। ਹੂੰ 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 ਜੀ।
ਇਹ ਦੇਖੋ ਕਿੰਨਾ ਪੇਸ਼ੈਂਸ ਹੀ ਨਹੀਂ।
ਹੂੰ ਹੂੰ
ਉਹਨੂੰ ਲੱਗਦਾ ਪਿਆ ਕਿ ਜੇ ਮੈਂ ਠੀਕ ਆ, ਬੰਦੇ ਦੇ ਦਿਲ 'ਚ ਆ ਗਈ ਗੱਲ ਕਿ ਮੈਂ ਠੀਕ ਆ, ਬਾਕੀ ਸਾਰੇ ਗਲਤ।
ਬਿਲਕੁਲ ਠੀਕ ਕਹਿ ਰਹੇ ਤੁਸੀਂ।
ਤੇ ਜਦੋਂ ਇਹ ਗੱਲ ਆ ਗਈ, ਫਿਰ ਉਹ ਕਿਸੇ ਨੂੰ ਸਹਿਣ ਹੀ ਨਹੀਂ ਕਰਦਾ। ਜਿਹੜਾ ਜਿਹੜੀ ਚੀਜ਼ ਦੇ ਅਗੇਂਸਟ ਹੋਈ, ਉਹਨੇ ਰਿਐਕਟ ਕਰਨਾ, ਉਹਨੇ ਕਿ ਮੈਂ ਠੀਕ ਆ, ਮੈਂ ਠੀਕ ਆ, ਉਹ ਸਾਰੇ ਗਲਤ ਆ।
ਸਹਿਣ ਨਹੀਂ ਕਰਦਾ। ਹੂੰ ਹੂੰ ਮਤਲਬ ਉਸ ਇਨਸਾਨ ਨੂੰ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੀ ਮੈਂ ਹੀ ਠੀਕ ਹਾਂ, ਦੂਜੇ ਬਾਕੀ ਜਿਹੜੇ ਨੇ ਉਹ ਸਾਰੇ ਗਲਤ ਨੇ ਔਰ ਮੇਰੀ ਗੱਲ ਜਿਹੜੀ ਆ ਉਹ ਇਹਨਾਂ ਨੂੰ ਮੰਨਣੀ ਪਏਗੀ। ਇਹ ਹਰ ਇਨਸਾਨ ਦੀ ਸੋਚ ਜਿਹੜੀ ਇਹੀ ਹੈ।
ਹਾਂ, ਫਿਰ ਗੁੱਸਾ ਦੇਖੋ, ਗੁੱਸੇ ਦਾ ਮਤਲਬ ਹੈ ਕਿ ਦੂਸਰੇ ਦੀ ਗਲਤੀ ਦੀ ਸਜ਼ਾ ਤੁਹਾਨੂੰ।
ਹੂੰ ਬਿਲਕੁਲ।
ਤੁਸੀਂ ਗਲਤੀ ਨਹੀਂ ਕੀਤੀ, ਗਲਤੀ ਬੰਦੇ ਨੇ ਕੀਤੀ, ਤੁਸੀਂ ਉਹ 'ਤੇ ਗੁੱਸਾ ਕਰਦੇ ਆ, ਠੀਕ ਆ, ਤੁਸੀਂ ਆਪਣਾ ਟੈਂਪਰ ਵੀ ਲੂਜ਼ ਕੀਤਾ, ਜਿਨ੍ਹਾਂ ਨੂੰ ਤੁਸੀਂ ਕਰ ਰਹੇ ਆ ਉਹਨਾਂ ਦਾ ਵੀ ਟੈਂਪਰ ਲੂਜ਼ ਹੋ ਗਿਆ।
ਹੂੰ ਜੀ। ਹੂੰ ਹੂੰ ਹੂੰ
ਤੇ ਸਭ ਤੋਂ ਪਹਿਲਾਂ ਤਾਂ ਖੁਦ ਆਪਣੇ ਆਪ 'ਚ ਪੇਸ਼ੈਂਸ ਹੋਣੀ ਚਾਹੀਦੀ।
ਬਿਲਕੁਲ।
ਲੜਨ ਲਈ it it takes two to pick up a quarrel.
ਜੀ।
ਲੜਾਈ ਕਰਨ ਲਈ ਦੋ ਬੰਦੇ ਚਾਹੀਦੇ ਆ।
ਬਿਲਕੁਲ ਠੀਕ।
ਜੇ ਇਕੱਲਾ ਹੋਏਗਾ ਤਾਂ ਉਹ ਲੜ ਨਹੀਂ ਸਕਦਾ।
ਜੀ।
ਜੇ ਤੁਹਾਡੇ 'ਚ ਪੇਸ਼ੈਂਸ ਹੈਗੀ ਆ, ਪੇਸ਼ੈਂਸ ਮਤਲਬ ਕਿ ਕਾਫੀ ਹੱਦ ਤੱਕ ਤੁਹਾਨੂੰ ਪੇਸ਼ੈਂਸ ਰੱਖਣੀ ਪੈਂਦੀ ਆ, ਪਰ ਇਹਦੀ ਵੀ ਕੋਈ ਲਿਮਿਟ ਹੁੰਦੀ, ਕਿਉਂਕਿ ਹਰ ਚੀਜ਼ ਲਿਮਿਟ 'ਚ ਹੀ ਠੀਕ ਰਹਿੰਦੀ ਆ।
ਜੀ। ਹੂੰ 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 ਹੂੰ
ਲਿਮਿਟ ਜਦੋਂ ਕ੍ਰਾਸ ਹੋ ਗਈ, ਫਿਰ ਤਾਂ ਰਿਐਕਟ ਹੋਣਾ ਹੀ ਹੋਣਾ।
ਬਿਲਕੁਲ ਠੀਕ।
ਤੇ ਜੇ ਮਦਰ ਵਿੱਚ ਘਰ ਦਾ ਫੈਮਿਲੀ ਦਾ ਐਟਮੋਸਫੇਅਰ, ਜੇ ਮਦਰ 'ਚ ਬਹੁਤ ਪੇਸ਼ੈਂਸ ਹੈ ਨਾ, ਤੇ ਉਹ ਬੱਚਿਆਂ ਨੂੰ ਪੇਸ਼ੈਂਸ ਸਿਖਾਏਗੀ।
ਸਿਖਾਏਗੀ।
ਫਾਦਰ ਦੇ ਵਿੱਚ ਵੀ ਕਾਫੀ ਹੱਦ ਤੱਕ ਪੇਸ਼ੈਂਸ ਹੁੰਦੀ, ਉਹ ਦੇਖਦਾ ਕਿ ਇਹਦੇ ਫਾਦਰ ਨੇ ਇਹਨੂੰ ਇਦਾਂ ਕਿਹਾ ਤੇ ਪਾਪਾ ਨੇ ਕੁਛ ਨਹੀਂ ਕਿਹਾ।
ਹੂੰ ਹੂੰ
ਜਿੱਦਾਂ ਤੁਸੀਂ ਗੱਲ ਕਰਦੇ ਸੀਗੇ ਕਿ ਰਾਮਚੰਦਰ ਜੀ ਨੂੰ ਇੱਕ ਪਾਸੇ ਤਾਂ ਰਾਜ ਤਿਲਕ ਮਿਲ ਗਿਆ, ਦੂਜੇ ਪਾਸੇ ਉਹਨੂੰ ਉਦੋਂ ਹੀ ਕਿਹਾ ਕਿ ਤੂੰ ਚੱਲ, ਠੀਕ ਆ, ਉਹ ਮਤਲਬ ਕਿ ਉਹਨੇ ਕੋਈ ਹੋਰ ਨਹੀਂ ਸੋਚਿਆ।
ਜੀ ਜੀ, ਹੂੰ ਬਿਲਕੁਲ।
ਅੱਜ ਕੱਲ੍ਹ ਕਿਸੇ ਬੱਚੇ ਨੂੰ ਕਹੋ ਕਿ ਤੂੰ ਪੰਜ ਮਿੰਟ ਲਈ ਕੰਪਰੋਮਾਈਜ਼ ਕਰ ਲਾ, ਨਹੀਂ ਕਰਦਾ।
ਹੂੰ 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 ਨਹੀਂ ਕਰਦਾ, ਬਿਲਕੁਲ। ਅਸੀਂ ਹੁਣ ਇਹ ਕਾਰਨ ਵੀ ਇਹਦੇ ਉਹਦੇ ਤੇ ਵੀ ਅਸੀਂ ਕਾਫੀ ਚਰਚਾ ਕੀਤੀ, ਲੇਕਿਨ ਹੁਣ ਆਉਂਦੇ ਹਾਂ ਇਹਦਾ ਇਲਾਜ ਕੀ ਆਫਟਰ ਆਲ ਸਾਡੇ ਕੋਲ ਹੈ, ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਉਹ ਮੰਨਣੀਆਂ ਚਾਹੀਦੀਆਂ ਨੇ। ਤਾਂ ਮਨੋਵਿਗਿਆਨ ਜਿਹੜਾ ਹੈ ਉਹ ਕੀ ਕਹਿੰਦਾ ਹੈ? ਡਾਕਟਰ ਆਸ਼ਮੀਨ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਹ ਇੱਕ ਮਾਨਸਿਕ ਬਿਮਾਰੀ ਹੈ, ਔਰ ਜੇ ਹੈ ਤਾਂ ਇਹਦਾ ਇਲਾਜ ਕੀ ਹੈ? ਕੀ ਕੋਈ ਮੈਡੀਟੇਸ਼ਨ ਹੈ, ਉਹਦੇ ਨਾਲ ਇਹਨੂੰ ਠੀਕ ਕੀਤਾ ਜਾ ਸਕਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹਦੇ ਕਾਰਨ ਪਤਾ ਹੋਣੇ ਲਈ ਚਾਹੀਦੇ ਆ ਕਿ ਗੁੱਸਾ ਕਿਉਂ ਆ ਰਿਹਾ।
ਜੀ ਜੀ।
ਕਿਉਂਕਿ ਤੁਸੀਂ ਦੇਖੋ ਕਿ ਗੁੱਸੇ ਦੇ ਬਹੁਤ ਸਾਰੇ ਕਾਰਨ ਅਸੀਂ ਡਿਸਕਸ ਵੀ ਕੀਤੇ ਹੈ, ਉਹਦੇ 'ਚ ਫਰਸਟ੍ਰੇਸ਼ਨ, ਕਨਫਲਿਕਟਸ, ਸਟ੍ਰੈਸ, ਇਹ ਸਾਰੇ ਰੀਜ਼ਨਸ ਹੈਗੇ ਹੈ।
ਜੀ
ਕਈ ਵਾਰੀ ਇਹ ਵੀ ਹੁੰਦਾ ਕਿ ਸਾਡੀ ਐਕਸਪੈਕਟੇਸ਼ਨਸ ਬਹੁਤ ਹਾਈ ਹੁੰਦੀਆਂ, ਸਾਡੇ 'ਚ ਇੰਨੀ ਐਬਿਲਿਟੀ ਨਹੀਂ ਹੁੰਦੀ, ਠੀਕ ਹੈ।
ਜੀ, ਹੂੰ ਹੂੰ
ਬੱਚਿਆਂ 'ਚ ਵੀ ਜਿਵੇਂ ਕਈ ਵਾਰੀ ਪੇਰੈਂਟਸ ਹੁੰਦੇ ਆ, ਉਹ ਬਹੁਤ ਜ਼ਿਆਦਾ ਆਪਣੇ ਬੱਚੇ ਤੋਂ ਐਕਸਪੈਕਟ ਕਰਦੇ ਆ। ਮਤਲਬ ਬੱਚਾ ਜਿਸ ਤਰ੍ਹਾਂ ਬਹੁਤ ਪੜ੍ਹਾਈ 'ਚ ਹੁਸ਼ਿਆਰ ਨਹੀਂ ਹੈ, ਪਰ ਉਹ ਪੇਰੈਂਟਸ ਨੂੰ ਲੱਗਦਾ ਕਿ ਮੈਂ ਇਹਨੂੰ ਡਾਕਟਰ ਬਣਾਉਣਾ, ਮੈਂ ਇਹਨੂੰ ਇੰਜੀਨੀਅਰ ਬਣਾਉਣਾ, ਅਤੇ ਉਹ ਬੱਚੇ ਦੇ ਉੱਤੇ ਅਨਨੈਸੈਸਰੀਲੀ ਤੁਸੀਂ ਪ੍ਰੈਸ਼ਰ ਪਾ ਦਿੰਦੇ ਹੋ।
ਹੂੰ
ਜਦੋਂ ਉਸ ਬੱਚੇ ਦੇ ਉੱਤੇ ਪ੍ਰੈਸ਼ਰ ਪੈਂਦਾ ਤਾਂ ਉਹ ਉਹਨੇ ਕਿਤੇ ਤਾਂ ਆਪਣਾ ਉਹ ਕੱਢਣਾ ਹੈ ਨਾ, ਉਹ ਐਂਗਰ ਐਗਰੈਸ਼ਨ ਦੀ ਫਾਰਮ 'ਚ ਬਾਹਰ ਨਿਕਲਦਾ।
ਬਿਲਕੁਲ ਜੀ।
ਇਸ ਲਈ ਪਹਿਲੀ ਚੀਜ਼ ਤਾਂ ਇਹ ਹੈ ਕਿ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਸਾਡੇ ਬੱਚਿਆਂ 'ਚ ਉਹਨਾਂ ਦੀ ਐਬਿਲਿਟੀ ਕਿੰਨੀ ਹੈਗੀ ਹੈ ਅਤੇ ਉਹ ਅੱਗੇ ਕੀ ਕਰ ਸਕਦੇ ਹੈ।
ਹੂੰ
ਬੱਚਿਆਂ ਨੂੰ ਆਪਣੇ ਪ੍ਰੋਫੈਸ਼ਨਸ ਉਸੇ ਤਰ੍ਹਾਂ ਹੀ ਚੂਜ਼ ਕਰਨੇ ਚਾਹੀਦੇ ਹੈ ਜੋ ਉਹਨਾਂ ਦੀ ਐਬਿਲਿਟੀਜ਼ ਹੈ।
ਬਿਲਕੁਲ ਠੀਕ।
ਘਰ ਦੀ ਅਸੀਂ ਆਲਰੇਡੀ ਗੱਲ ਕੀਤੀ ਹੈ ਕਿ ਘਰ 'ਚ ਇੱਕ ਐਟਮੋਸਫੇਅਰ ਘਰ 'ਚ ਬਹੁਤ ਵਧੀਆ ਹੋਣਾ ਚਾਹੀਦਾ ਹੈ, ਅਨਹੈਲਦੀ ਕੰਪੈਰੀਜ਼ਨਸ ਨਹੀਂ ਹੋਣੇ ਚਾਹੀਦੇ, ਜਿਹਦੇ 'ਚ ਅਸੀਂ ਇੱਕ ਦੂਜੇ ਨਾਲ ਕੰਪੇਅਰ ਕਰਦੇ ਰਹਿੰਦੇ ਹਾਂ ਨਾ ਵੀ ਉਹ ਕਿਸੇ ਦੇ, ਮੇਰੇ ਭਰਾ ਦੇ ਬੱਚੇ ਨੇ ਇਹ ਕਰ ਲਿਆ, ਮੇਰੀ ਭੈਣ ਦੇ ਬੱਚੇ ਨੇ।
ਹੂੰ ਜੀ। ਇਹ ਚੀਜ਼ ਅੱਜ ਕੱਲ੍ਹ ਬਹੁਤ, ਔਰ ਬੱਚੇ ਇਹਦੇ ਨਾਲ ਸਟ੍ਰੈਸ 'ਚ ਵੀ ਬਹੁਤ ਨੇ, ਕਿਉਂਕਿ ਜੇਕਰ ਉਹਨਾਂ ਦੇ ਉਹਨਾਂ ਦੀ ਅਬਿਲਿਟੀ ਜਿਹੜੀ ਹੈ ਉਹ ਪਹਿਚਾਨੀ ਜਾਂਦੀ ਹੈ ਕਿ ਉਹਦੇ ਕਿੰਨੇ ਪਰਸੈਂਟ ਮਾਰਕਸ ਆਏ ਹੈ, ਹੈ ਨਾ, ਔਰ ਦੂਸਰੇ ਦੇ ਉਹਨੂੰ ਸੁਣਾਇਆ ਜਾਂਦਾ ਹੈ ਕਿ ਇਹ ਤੇਰੇ ਨਾਲ ਉਹਦੇ ਜ਼ਿਆਦਾ ਆ ਗਏ।
ਬਹੁਤ ਬਹੁਤ ਜ਼ਿਆਦਾ ਆਉਂਦੇ ਆ। ਬਿਲਕੁਲ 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 ਹਾਂ, ਤੇ ਜਦੋਂ ਇਹ ਅਨਹੈਲਦੀ ਕੰਪੈਰੀਜ਼ਨਸ ਹੁੰਦੇ ਆ, ਬੱਚਾ ਫਰਸਟ੍ਰੇਟਡ ਫੀਲ ਕਰਦਾ, ਉਹਦੇ 'ਚ ਗੁੱਸਾ ਆਉਂਦਾ।
ਜੀ ਬਿਲਕੁਲ
ਤੇ ਇਹਦਾ ਮਤਲਬ ਸਾਨੂੰ ਆਪਣੇ ਘਰ ਦੇ ਐਨਵਾਇਰਮੈਂਟ 'ਤੇ ਵਰਕ ਕਰਨ ਦੀ ਲੋੜ ਹੈ, ਐਜ਼ ਪੇਰੈਂਟਸ ਸਾਨੂੰ ਆਪਣੇ ਆਪ 'ਤੇ ਵਰਕ ਕਰਨ ਦੀ ਲੋੜ ਹੈ।
ਜੀ
ਜੇ ਵਰਕਿੰਗ ਪੇਰੈਂਟਸ ਹੈਗੇ ਆ ਤਾਂ ਉਹਦੇ ਵਿੱਚ ਮੇਲ ਔਰ ਫੀਮੇਲ, ਫਾਦਰ ਔਰ ਮਦਰ, ਦੋਨਾਂ ਨੂੰ ਇਹ ਲੋੜ ਹੈ ਕਿ ਉਹ ਬੱਚੇ ਦੀ ਪਰਵਰਿਸ਼ 'ਚ ਪੂਰੀ ਕੁਆਲਿਟੇਟਿਵਲੀ ਰੋਲ ਪਲੇ ਕਰਨ।
ਜੀ, ਹੂੰ ਹੂੰ ਬਹੁਤ ਅੱਛੀ ਗੱਲ ਹੈ। ਔਰ ਕਪਿਲ ਜੀ, ਸਾਡੇ ਕੋਲ ਸਮਾਂ ਥੋੜ੍ਹਾ ਘੱਟ ਹੈ, ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਕਿ ਕਿਹੋ ਜਿਹਾ ਵਾਤਾਵਰਨ ਜਿਹੜਾ ਹੋਣਾ ਚਾਹੀਦਾ ਜਿਹਦੇ ਨਾਲ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਵਧਾਈ ਜਾ ਸਕੇ?
ਸਰ, ਇਸ ਤਰ੍ਹਾਂ ਚਾਹੀਦਾ ਹੈ ਕਿ ਬੱਚੇ ਦੀ ਗੱਲ ਨੂੰ ਸੁਣਨਾ ਚਾਹੀਦਾ।
ਜੀ।
ਪ੍ਰੋਬਲਮ ਚਾਈਲਡ ਨਹੀਂ ਹੁੰਦਾ, ਪ੍ਰੋਬਲਮ ਆਫ the child ਹੁੰਦੀ ਆ।
ਹੂੰ ਹੂੰ
ਜੇ ਤਾਂ ਬੱਚੇ ਦੀ ਪ੍ਰੋਬਲਮ ਤੁਹਾਨੂੰ ਸਮਝ ਲੱਗੀ, ਠੀਕ ਆ, ਤੁਸੀਂ ਉਹਦਾ ਨਿਪਟਾਰਾ ਕਰ ਸਕਦੇ ਆ। ਪਰ ਅੱਜ ਕੱਲ੍ਹ ਕੀ ਆ ਕਿ ਜਿੱਦਾਂ ਮੈਡਮ ਨੇ ਕਿਹਾ ਸੀ ਫੋਨ ਫੜਾਤੇ, ਕਮਿਊਨੀਕੇਸ਼ਨ ਹੀ ਨਹੀਂ ਆ।
ਪੇਰੈਂਟਸ ਦੀ ਬੱਚੇ ਦੇ ਨਾਲ, ਬੱਚੇ ਦੀ ਪੇਰੈਂਟਸ ਦੇ ਨਾਲ ਕੋਈ ਕਮਿਊਨੀਕੇਸ਼ਨ ਨਹੀਂ ਹੋ ਰਹੀ। ਹੁਣ ਬੱਚੇ ਦੇ ਅੰਦਰ ਕੀ ਚੱਲ ਰਿਹਾ, ਕਈ ਵਾਰੀ ਪੇਰੈਂਟਸ ਨੂੰ ਪਤਾ ਹੀ ਨਹੀਂ ਹੁੰਦਾ।
ਬਿਲਕੁਲ ਠੀਕ।
ਠੀਕ ਹੈ, ਅਸੀਂ ਉਹਦੀ ਪ੍ਰੋਬਲਮ ਨੂੰ ਸਮਝ ਕੇ ਫਿਰ ਹੀ ਉਹਦੀ ਉਹਦਾ ਕੋਈ ਇਲਾਜ ਕੱਢਾਂਗੇ, ਤੇ ਸਾਨੂੰ ਪਤਾ ਹੀ ਨਹੀਂ, ਗੱਲਬਾਤ ਹੀ ਨਹੀਂ ਹੋ ਰਹੀ। ਫਾਦਰ ਨਾਲ ਗੱਲਬਾਤ ਨਹੀਂ ਹੋ ਰਹੀ, ਫਾਦਰ ਆਪਣੇ ਕੰਮ 'ਚ ਬਿਜ਼ੀ ਆ, ਮਦਰ ਆਪਣੇ ਕੰਮ 'ਚ ਬਿਜ਼ੀ ਆ, ਬੱਚਾ ਕੀ ਕਰ ਰਿਹਾ, ਉਹਦੇ ਕੋਲ ਫੋਨ ਹੈਗਾ ਆ, ਫੋਨ 'ਤੇ ਉਹ ਕਿਹਦੇ ਨਾਲ ਗੱਲ ਕਰ ਰਿਹਾ, ਕੀ ਕਰ ਰਿਹਾ, ਸਾਨੂੰ ਪਤਾ ਹੀ ਨਹੀਂ ਆ। ਜਦ ਕਿ ਸਾਨੂੰ ਹਰ ਰੋਜ਼ ਬੱਚੇ ਦੇ ਨਾਲ ਕਮਿਊਨੀਕੇਸ਼ਨ ਹੋਣੀ ਚਾਹੀਦੀ ਆ। ਠੀਕ ਆ, ਉਹਦਾ ਦੇਖੋ ਕਿ ਉਹਦਾ ਉਹਦੇ ਫਰੈਂਡਸ ਕਿਸ ਤਰ੍ਹਾਂ ਦੇ ਆ, ਠੀਕ ਆ, ਉਹਦੀਆਂ ਡਿਜ਼ਾਇਰਸ ਕੀ ਹੈਗੀਆਂ, ਉਹਦੇ 'ਚ ਟੈਲੈਂਟ ਕੀ ਆ, ਉਹਦੀਆਂ ਕੈਪੇਬਿਲਿਟੀਜ਼ ਕੀ ਹੈਗੀਆਂ।
ਬਿਲਕੁਲ। ਜੀ। ਹੂੰ ਹੂੰ।
ਜੇ ਅਸੀਂ ਸਾਰੀਆਂ ਚੀਜ਼ਾਂ ਪਛਾਣ ਲਾਂਗੇ ਤਾਂ ਉਹਦਾ ਬੈਟਰ ਆਪਾਂ ਨੂੰ ਇਲਾਜ ਹੋ ਸਕਦਾ। ਫਿਰ ਔਨਲਾਈਨ ਗੇਮਾਂ ਹੈਗੀਆਂ, ਬੱਚਾ ਗਰਾਊਂਡ 'ਚ ਤਾਂ ਜਾ ਹੀ ਨਹੀਂ ਰਿਹਾ, ਨਾ ਉਹਨੂੰ ਕੋਈ ਖੇਡ, ਉਹਦੀ ਐਨਰਜੀ ਪ੍ਰੋਪਰ ਚੈਨਲਾਈਜ਼ ਨਹੀਂ ਹੋ ਰਹੀ।
ਜੀ। ਹੂੰ ਹੂੰ।
ਜੇ ਪ੍ਰੋਪਰ ਚੈਨਲਾਈਜ਼ ਨਹੀਂ ਹੋਏਗੀ ਤਾਂ ਅਗਰੈਸ਼ਨ ਤਾਂ ਹੋਏਗਾ, ਕਿਤੇ ਨਾ ਕਿਤੇ ਤਾਂ ਕੱਢੇਗਾ ਉਹ, ਔਰ ਗੁੱਸਾ ਉੱਥੇ ਨਿਕਲਣਾ ਜਿੱਥੇ ਉਹਦਾ ਚੱਲਦਾ ਆ।
ਬਿਲਕੁਲ ਠੀਕ। ਬਿਲਕੁਲ ਠੀਕ ਗੱਲ ਕਹਿ ਰਹੇ ਹੋ। ਯਾਨੀ ਕਿ ਕੁੱਲ ਮਿਲਾ ਕੇ ਦਰਸ਼ਕੋ, ਅਸੀਂ ਅੱਜ ਦੇ ਇਸ ਵਿਚਾਰ ਚਰਚਾ ਦੇ ਵਿੱਚ ਇਹ ਨਿਚੋੜ ਕਰ ਸਕਦੇ ਹਾਂ ਕਿ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪੇਰੈਂਟਸ ਨੂੰ ਬਹੁਤ ਜ਼ਿਆਦਾ ਧਿਆਨ ਜਿਹੜਾ ਉਹ ਆਪਣੇ ਬੱਚਿਆਂ ਦਾ ਰੱਖਣਾ ਚਾਹੀਦਾ। ਇਕੱਲਾਪਨ ਜਿਹੜਾ ਉਹ ਤੁਹਾਡਾ ਦੁਸ਼ਮਣ ਹੋ ਸਕਦਾ ਹੈ। ਔਰ ਖਾਸ ਤੌਰ ਤੇ ਮੈਂ ਇੱਕ ਗੱਲ ਡਾਕਟਰ ਆਸ਼ਮੀਨ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਕੋਈ ਇਹੋ ਜਿਹੀ ਮੈਡੀਟੇਸ਼ਨ ਦਾ ਹੈ ਕਿ ਸਾਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਉਹਦਾ ਇਸਤੇਮਾਲ ਕਰਨਾ ਚਾਹੀਦਾ?
ਬਿਲਕੁਲ ਜੀ, ਰਿਲੈਕਸੇਸ਼ਨ ਟੈਕਨੀਕਸ ਹੁੰਦੀਆਂ, ਬਰੀਥਿੰਗ ਐਕਸਰਸਾਈਜ਼ਸ ਹੁੰਦੀਆਂ। ਜਿੱਦਾਂ ਸਰ ਨੇ ਵੀ ਕਿਹਾ ਕਿ ਫਿਜ਼ੀਕਲ ਐਕਸਰਸਾਈਜ਼ ਆਪਣੀ ਐਨਰਜੀ ਨੂੰ ਚੈਨਲਾਈਜ਼ ਕਰਨ ਲਈ ਬਹੁਤ ਜ਼ਰੂਰੀ ਹੈ, ਤੇ ਜੇ ਅਸੀਂ ਥੋੜ੍ਹਾ ਥੋੜ੍ਹਾ ਯੋਗਾ, ਮੈਡੀਟੇਸ਼ਨ ਪ੍ਰੈਕਟਿਸ ਆਪਣੀ ਰੂਟੀਨ ਵਿੱਚ ਸਟਾਰਟ ਕਰ ਦਈਏ ਤੇ ਉਹਦੇ ਨਾਲ ਇਹਨਾਂ ਚੀਜ਼ਾਂ ਦਾ ਬਹੁਤ ਅਸਰ ਹੁੰਦਾ ਹੈ।
ਜੀ। ਹੂੰ ਹੂੰ।
ਬੱਚੇ ਮਤਲਬ ਬੈਨੀਫਿਟ ਕਰ ਸਕਦੇ ਆ ਜੇ ਬਚਪਨ ਤੋਂ ਹੀ ਅਸੀਂ ਉਹਨਾਂ ਦੇ ਅੰਦਰ ਇਹ ਚੀਜ਼ਾਂ ਸਟਾਰਟ ਕਰ ਦਈਏ ਇੱਕ ਰੂਟੀਨ ਦੀ ਫਾਰਮ ਵਿੱਚ।
ਜੀ ਹਾਂ, ਔਰ ਮੈਨੂੰ ਤੁਹਾਡੀ ਇੱਕ ਗੱਲ ਬਹੁਤ ਅੱਛੀ ਲੱਗੀ ਜਿਹੜੀ ਤੁਸੀਂ ਕਿਹਾ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਉਦੋਂ ਜਿਹੜੀਆਂ ਫੈਮਿਲੀ ਸੀ ਉਹ ਰਾਤ ਨੂੰ ਬੱਚਿਆਂ ਨੂੰ ਸੌਣ ਲੱਗਿਆਂ ਕਹਾਣੀਆਂ ਸੁਣਾਇਆ ਕਰਦੀਆਂ ਸੀ, ਔਰ ਜਿਸ ਤਰ੍ਹਾਂ ਦਾ ਅਸੀਂ ਸੁਣਾਂਗੇ ਉਸੇ ਤਰ੍ਹਾਂ ਦੇ ਅਸੀਂ ਬਣਾਂਗੇ।
ਬਿਲਕੁਲ
ਅੱਜ ਕੱਲ੍ਹ ਦੇ ਇਹੋ ਜਿਹੇ ਮਾਰ ਧਾੜ ਦੇ ਮਿਊਜ਼ਿਕ ਤੋਂ, ਜਿਹਦੇ ਵਿੱਚ ਕਲਚਰ ਦੀ ਵੀ ਗੱਲ ਨਹੀਂ ਹੈ, ਸਾਡਾ ਜਿਹੜਾ ਕਿੰਨਾ ਅਮੀਰ ਵਿਰਸਾ ਹੈ, ਆਪਣੇ ਬੱਚਿਆਂ ਨੂੰ ਅਸੀਂ ਉਸ ਵਿਰਸੇ ਬਾਰੇ ਦਸੀਏ, ਸਾਡੇ ਜਿਹੜੇ ਦੇਸ਼ ਭਗਤ ਨੇ, ਸ਼ਹੀਦ ਨੇ, ਉਹਨਾਂ ਦੇ ਬਾਰੇ ਜਾਣਕਾਰੀ ਦਈਏ ਵੱਧ ਤੋਂ ਵੱਧ, ਤਾਂ ਕਿ ਅਸੀਂ ਜਿਹੜੇ ਆਉਣ ਵਾਲੇ ਨਾਗਰਿਕ ਨੇ ਉਸ ਤਰ੍ਹਾਂ ਦੇ ਬਣਾਈਏ ਔਰ ਆਪਣੇ ਮਨ ਦੇ ਵਿੱਚੋਂ ਗੁੱਸਾ ਗਿਲਾ ਜਿਹੜਾ ਉਹ ਬਿਲਕੁਲ ਘਟਾਈਏ ਔਰ ਗੁਰਬਾਣੀ ਦਾ ਜਿਹੜਾ ਉਹ ਪਾਠ ਜ਼ਰੂਰ ਕਰੀਏ। ਕਿਸੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਉਸ ਧਰਮ ਦੇ ਵਿੱਚ ਉਸ ਤਰ੍ਹਾਂ ਦੀ ਹੀ ਗੱਲਾਂ ਜਿਹੜੀਆਂ ਜ਼ਰੂਰ ਲਿਖੀਆਂ ਗਈਆਂ ਹੋਣਗੀਆਂ, ਔਰ ਆਪਣੇ ਮਨ ਦੇ ਵਿੱਚੋਂ ਜਿਹੜੀ ਆਕੜ ਹੈ, ਮੈਂ, ਉਹਨੂੰ ਛੱਡ ਦਿੱਤਾ ਜਾਏ। ਕਹਿੰਦੇ ਕਿ ਨਾਨਕ ਨੀਵਾਂ ਜੋ ਚਲੇ ਤਾਂ ਲੱਗੇ ਨਾ ਤੱਤੀ ਵਾਓ। ਸੋ ਇਹਨਾਂ ਵਿਚਾਰਾਂ ਦੇ ਨਾਲ ਹੀ ਅੱਜ ਦੇ ਇਸ ਪ੍ਰੋਗਰਾਮ ਨੂੰ ਅਸੀਂ ਇੱਥੇ ਹੀ ਖਤਮ ਕਰਾਂਗੇ, ਕਿਉਂਕਿ ਵਿਚਾਰ ਤੇ ਇਹਦੇ ਤੇ ਹੋਰ ਵੀ ਕੀਤੇ ਜਾ ਸਕਦੇ ਨੇ, ਪਰ ਸਮਾਂ ਜਿਹੜਾ ਸਾਨੂੰ ਹੋਰ ਇਜਾਜ਼ਤ ਨਹੀਂ ਦੇ ਰਿਹਾ।
ਬਿਲਕੁਲ।
ਸੋ ਬਹੁਤ ਹੀ ਮਹੱਤਵਪੂਰਨ ਗੱਲਾਂ ਡਾਕਟਰ ਆਸ਼ਮੀਨ ਕੌਰ ਜੀ ਤੁਸੀਂ ਔਰ ਸ਼੍ਰੀ ਪਵਨ ਕੁਮਾਰ ਕਪਿਲ ਜੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੀਆਂ ਨੇ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you.
ਸ਼ੁਕਰੀਆ ਜੀ।
ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Thank you, thank you.
ਸ਼ੁਕਰੀਆ ਜੀ।